ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹਾਂ। ਸਭ ਤੋਂ ਪਹਿਲੇ ਰੁਖ ਕਰ ਲਵਾਂਗੇ ਖਨੌਰੀ ਬਾਰਡਰ ਦਾ, ਜਿੱਥੇ ਜਗਜੀਤ ਸਿੰਘ ਡੱਲੇਵਾਲ ਅੱਜ 58 ਦਿਨਾਂ ਦੇ ਬਾਅਦ ਆਪਣੀ ਟਰਾਲੀ ਦੇ ਵਿੱਚੋਂ ਬਾਹਰ ਆਏ ਨੇ। ਇਹ ਉਹੀ ਟਰਾਲੀ ਹੈ ਜਿਸ ਦੇ ਵਿੱਚ ਮਰਨ ਵਰਤ ਦੀ ਜਿਹੜੀ ਸ਼ੁਰੂਆਤ ਕੀਤੀ ਸੀ ਤੇ ਹੁਣ 58 ਦਿਨਾਂ ਦੇ ਬਾਅਦ ਅੱਜ ਆਪਣੀ ਟਰਾਲੀ ਦੇ ਵਿੱਚੋਂ ਬਾਹਰ ਆਏ ਨੇ ਅਤੇ ਇੱਕ ਮੋਡੀਫਾਈਡ ਟਰਾਲੀ ਦੇ ਵਿੱਚ ਉਹਨਾਂ ਨੂੰ ਹੁਣ ਸ਼ਿਫਟ ਜਿਹੜਾ ਆ ਕੀਤਾ ਗਿਆ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਉੱਥੇ ਹੀ ਜਗਜੀਤ ਸਿੰਘ ਡੱਲੇਵਾਲ ਦੇ ਵਾਸਤੇ ਇੱਕ ਆਰਜੀ ਮਕਾਨ ਵੀ ਜਿਹੜਾ ਤਿਆਰ ਕੀਤਾ ਜਾ ਰਿਹਾ ਹੈ, ਪਰ ਉਹਨੂੰ ਕੁਝ ਦਿਨ ਹੋਰ ਲੱਗ ਸਕਦੇ ਨੇ, ਜਿਸ ਕਰਕੇ ਅੱਜ ਉਹਨਾਂ ਨੂੰ ਇੱਕ ਮੋਡੀਫਾਈ ਟਰਾਲੀ ਦੇ ਵਿੱਚ ਜਿਹੜਾ ਆ ਸ਼ਿਫਟ ਕੀਤਾ ਗਿਆ, ਜਿਸ ਦੇ ਵਿੱਚ ਸਾਰੀਆਂ ਸਹੂਲਤਾਂ ਹੋਣਗੀਆਂ, ਜਿਸ ਦੇ ਵਿੱਚ ਹਵਾ ਦਾ ਪ੍ਰਬੰਧ ਹੋਵੇਗਾ ਤਾਂ ਜੋ ਜਗਜੀਤ ਸਿੰਘ ਡੱਲੇਵਾਲ ਕੁਦਰਤੀ ਹਵਾ ਨੂੰ ਵੀ ਗ੍ਰਹਿਣ ਕਰ ਸਕਣ ਤੇ ਨਾਲ ਹੀ ਜਗਜੀਤ ਸਿੰਘ ਡੱਲੇਵਾਲ ਸੂਰਜੀ ਊਰਜਾ ਨੂੰ ਗ੍ਰਹਿਣ ਕਰ ਸਕਣ, ਤਾਂ ਜਿਸ ਦੀ ਉਹਨਾਂ ਨੂੰ ਬੇਹੱਦ ਸਮੇਂ ਦੇ ਮੁਤਾਬਕ ਲੋੜ ਵੀ ਹੈ। ਮਕਾਨ ਦੇ ਵਿੱਚ ਵਾਸ਼ਰੂਮ ਦੀ ਸਹੂਲਤ ਵੀ ਦਿੱਤੀ ਜਾਵੇਗੀ। ਤਾਂ ਅਜੇ ਮਕਾਨ ਬਣਨ ਦੇ ਵਿੱਚ ਕੁਝ ਦੇਰੀ ਹੋ ਸਕਦੀ ਹੈ, ਇੰਨਾ ਚਿਰ ਇੱਕ ਟਰਾਲੀ ਜਿਹੜੀ ਹੈ ਉਸ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਨੂੰ ਸ਼ਿਫਟ ਕੀਤਾ ਗਿਆ ਹੈ। ਪ੍ਰਸ਼ਾਸਨ ਦੇ ਵੱਲੋਂ ਇੱਥੇ ਤਾਇਨਾਤੀ ਕੀਤੀ ਜਾਵੇਗੀ, ਡਾਕਟਰਾਂ ਦੀ ਟੀਮ ਹਰ ਵੇਲੇ ਮੌਜੂਦ ਰਹੇਗੀ, ਮੈਡੀਕਲ ਟ੍ਰੀਟਮੈਂਟ ਜਿਹੜਾ ਇੱਥੇ ਲਿਆ ਜਾਵੇਗਾ ਤੇ ਉਹਨਾਂ ਦਾ ਮਰਨ ਵਰਤ ਦੀ ਜੇਕਰ ਗੱਲ ਕਰ ਲਈ ਜਾਵੇ ਤਾਂ ਉਹ ਲਗਾਤਾਰ ਜਾਰੀ ਰਹੇਗਾ।
ਤਾਂ ਇਸ ਵਕਤ ਖਨੌਰੀ ਬਾਰਡਰ ਉੱਤੇ ਮੌਜੂਦ ਹਾਂ, ਜਿੱਥੇ ਜਗਜੀਤ ਸਿੰਘ ਨੂੰ ਅੱਜ 58ਵੇਂ ਦਿਨ ਉਸ ਟਰਾਲੀ ਵਿੱਚੋਂ ਬਾਹਰ ਲੈ ਕੇ ਆਂਦਾ ਗਿਆ ਹੈ, ਜਿੱਥੇ ਉਹਨਾਂ ਦਾ ਲਗਾਤਾਰ ਮਰਨ ਵਰਤ ਜਾਰੀ ਸੀਗਾ। ਹੁਣ ਜਥੇਬੰਦੀ ਦੀ ਇੱਕ ਟਰਾਲੀ ਹੈ, ਮਾਹੀ ਹੋਟਲ ਦੇ ਵਿੱਚ ਹੈ, ਜਿੱਥੇ ਉਹਨਾਂ ਨੂੰ ਇਸ ਵਕਤ ਲੈ ਕੇ ਆਂਦਾ ਗਿਆ ਹੈ। ਤੇ ਇਸੇ ਜਗ੍ਹਾ ਉੱਪਰ ਹੀ ਹੁਣ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਉਦੋਂ ਤੱਕ ਮੈਡੀਕਲ ਟਰੀਟਮੈਂਟ ਲੈਣਗੇ, ਉਦੋਂ ਤੱਕ ਇਸ ਟਰਾਲੀ ਦੇ ਵਿੱਚ ਰਹਿਣਗੇ ਜਦ ਤੱਕ ਉਹਨਾਂ ਲਈ ਇੱਕ ਮਾਹੀ ਹੋਟਲ ਦੇ ਵਿੱਚ ਜਿਹੜਾ ਮਕਾਨ ਬਣਾਇਆ ਜਾ ਰਿਹਾ ਉਹ ਮਕਾਨ ਬਣ ਕੇ ਤਿਆਰ ਨਹੀਂ ਹੋ ਜਾਂਦਾ। ਤਾਂ ਉਸ ਮਕਾਨ ਦੇ ਵਿੱਚ ਬਹੁਤ ਸਾਰੀਆਂ ਸਹੂਲਤਾਂ ਹੋਣਗੀਆਂ, ਡਾਕਟਰਾਂ ਮੁਤਾਬਕ ਸਹੂਲਤਾਂ ਦਿੱਤੀਆਂ ਜਾਣਗੀਆਂ, ਵਾਸ਼ਰੂਮ ਦੀ ਸਹੂਲਤ ਹੋਵੇਗੀ। ਉਹ ਜਿਹੜਾ ਮਕਾਨ ਬਣਾਇਆ ਜਾ ਰਿਹਾ ਉਸ ਦੇ ਵਿੱਚ ਹਵਾ ਦਾ ਵੀ ਪ੍ਰਬੰਧ ਹੋਵੇਗਾ। ਸੂਰਜ ਦੀ ਰੋਸ਼ਨੀ ਜਿਹੜੀ ਉਹਨਾਂ ਲਈ ਬੇਹੱਦ ਇਸ ਵਕਤ ਜ਼ਰੂਰੀ ਹੈ, ਤਾਂ ਉਸ ਦਾ ਪ੍ਰਬੰਧ ਵੀ ਦੇਖ ਕੇ ਉਸ ਮਕਾਨ ਨੂੰ ਦਾ ਡਿਜ਼ਾਈਨ ਜਿਹੜਾ ਉਸ ਤਰੀਕੇ ਦੇ ਨਾਲ ਡਿਜ਼ਾਈਨ ਕੀਤਾ ਜਾ ਰਿਹਾ। ਤਾਂ ਤਦ ਹੀ ਇਹ ਜਿਹੜਾ ਸਮਾਂ ਹੈ ਉਹਨਾਂ ਦਾ ਮਕਾਨ ਬਣਾਉਣ ਦੇ ਵਿੱਚ ਲੱਗਾ ਹੈ। ਫਿਲਹਾਲ ਉਹ ਮਾਹੀ ਹੋਟਲ ਦੇ ਵਿੱਚ ਇੱਕ ਟਰਾਲੀ ਹੈ ਜਿਹੜੀ ਜਥੇਬੰਦੀ ਦੀ, ਉਸ ਦੇ ਵਿੱਚ ਰਹਿਣਗੇ। ਬਹੁਤ ਸਾਰੇ ਕਿਸਾਨ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਿੰਘ ਸਾਹਿਬ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਜੀ?
ਅਸੀਂ ਡਸਕੇ ਤੋਂ ਆਏ ਜੀ।
ਡਸਕੇ ਤੋਂ।
ਹਾਂਜੀ।
ਤਾਂ ਜਿਸ ਤਰੀਕੇ ਦੇ ਨਾਲ ਅੱਜ ਜਗਜੀਤ ਸਿੰਘ ਡੱਲੇਵਾਲ ਨੂੰ 58 ਦਿਨ ਬਾਅਦ ਇੱਥੇ ਟਰਾਲੀ ਦੇ ਵਿੱਚ ਲੈ ਕੇ ਆਂਦਾ ਗਿਆ, ਤਾਂ ਤੁਸੀਂ ਸਮਝਦੇ ਹੋ ਹੁਣ ਲੋੜ ਸੀਗੀ ਇੱਥੇ ਉਹਨਾਂ ਨੂੰ ਲੈ ਕੇ ਆਉਣ ਦੀ? ਜਿਸ ਤਰ੍ਹਾਂ
ਹੁਣ ਧੁੱਪ ਦਿਖਾਉਣ ਦੀ ਲੋੜ ਤੀ ਜ਼ਰੂਰੀ ਜੀ, ਮਾੜਾ ਮੋਟਾ ਧੁੱਪ ਲੱਗੇ ਜੀ, ਮਾੜਾ ਸਰੀਰ ਠੀਕ ਆ ਜੀ। ਹਾਂਜੀ।
ਠੀਕ ਹੈ। ਤੁਹਾਡਾ ਕਿਹੜਾ ਏਰੀਆ ਜੀ?
ਸਾਡਾ ਪਟਿਆਲਾ।
ਪਟਿਆਲਾ। ਤਾਂ ਜਿਸ ਤਰ੍ਹਾਂ ਜਗਜੀਤ ਸਿੰਘ ਡੱਲੇਵਾਲ 58 ਦਿਨ ਬਾਅਦ ਆਏ ਨੇ, ਕੀ ਤੁਹਾਨੂੰ ਲੱਗਦਾ ਹੈ ਕਿ ਹੁਣ ਜਿਹੜਾ ਮੈਡੀਕਲ ਟ੍ਰੀਟਮੈਂਟ ਦੇਣ ਦੇ ਨਾਲ ਨਾਲ ਉਹਨਾਂ ਨੂੰ ਸ਼ੁੱਧ ਹਵਾ ਅਤੇ ਮੈਡੀਕਲ ਸਹੂਲਤਾਂ ਦੇ ਨਾਲ ਨਾਲ ਸ਼ੁੱਧ ਹਵਾ ਤੇ ਸੂਰਜੀ ਊਰਜਾ ਦੀ ਵੀ ਲੋੜ ਸੀ, ਤਾਂ ਇਹ ਜਗ੍ਹਾ ਬਹੁਤ ਸਫੀਸ਼ੀਐਂਟ ਰਹੇਗੀ ਉਹਨਾਂ ਲਈ?
ਨਹੀਂ, ਵੈਸੇ ਤਾਂ ਠੀਕ ਹੈ, ਚਾਹੀਦਾ, ਧੁੱਪ ਚਾਹੀਦੀ ਹੈ, ਹਵਾ ਚਾਹੀਦੀ ਹੈ, ਮਤਲਬ ਵਾਤਾਵਰਨ ਠੀਕ ਹੋਵੇ, ਮਤਲਬ ਵੀ ਤਾਂ ਹੀ ਜੀ ਸਕਦਾ, ਨਹੀਂ ਤਾਂ ਜੀ ਨਹੀਂ ਸਕਦਾ।
ਬਾਕੀ ਖਾਣਾ ਥੋੜ੍ਹਾ ਜਿਹਾ ਖਾਣਾ ਜ਼ਰੂਰੀ ਹੈ। ਦੇਖੋ, ਮੈਂ ਆਪ ਇਸੇ ਗੱਲ ਨੂੰ ਕਹਿ ਰਿਹਾ, ਅਗਰ ਖਾਣਾ ਛੱਡ ਦਈਏ ਤਾਂ ਫਿਰ ਸਾਡਾ ਉਹ ਨਹੀਂ ਰਹਿੰਦਾ ਕੁਛ, ਮਤਲਬ ਵੀ ਕੋਈ ਵਾਤਾਵਰਨ ਠੀਕ ਨਹੀਂ।
ਤੁਹਾਨੂੰ ਲੱਗਦਾ ਮੈਡੀਕਲ ਟਰੀਟਮੈਂਟ ਦੇ ਨਾਲ ਨਾਲ ਉਹਨਾਂ ਨੂੰ ਭੋਜਨ ਵੀ ਗ੍ਰਹਿਣ ਕਰਨਾ ਚਾਹੀਦਾ?
ਭੋਜਨ ਕਰਨਾ ਚਾਹੀਦਾ। ਦੇਖੋ ਜੀ, ਥੋੜ੍ਹਾ ਬੜਾ ਕਰਨਾ ਚਾਹੀਦਾ, ਸਾਡੀ ਤਾਂ ਇਹੀ ਇੱਛਾ ਹੈ, ਇਹ ਕਰਨਾ ਚਾਹੀਦਾ। ਦੇਖੋ, ਭੋਜਨ ਤੇ ਬਿਨਾਂ ਬਚ ਨਹੀਂ ਸਕਦਾ, ਅੱਠ ਪਹਿਰ ਬੰਦਾ ਕੱਟ ਲਓ, ਕਿਸਾਨ ਬਚ ਨਹੀਂ ਸਕਦਾ ਹੈ। ਕਿਸਾਨ ਦਾ ਇਹ ਕਿਸਾਨ ਹੈ, ਮਤਲਬ ਵੀ ਅਸੀਂ ਵੀ ਕਿਸਾਨ ਹਾਂ, ਪਟਿਆਲੇ ਜ਼ਿਲ੍ਹੇ ਤੋਂ ਹਾਂ, ਮਤਲਬ ਵੀ ਇਹ ਅੱਗੇ ਵੀ ਉਹ ਧਰਨੇ ਦੇ ਵਿੱਚ ਬਥੇਰੇ ਰਹੇ ਹਾਂ। ਦੇਖੋ, ਇਹੀ ਆ ਸਾਡਾ ਤਾਂ ਧੁੱਪ 'ਚ ਜ਼ਰੂਰੀ ਹੈ, ਉਹਨੂੰ ਹਰ ਬੈਠ ਸੌਂ 'ਚ ਪੈਣਾ ਠੀਕ ਨਹੀਂ। ਠੀਕ ਹੈ।
ਤਾਂ ਜਿੱਥੇ ਉਹਨਾਂ ਲਈ ਮਕਾਨ ਜਿਹੜਾ ਤਿਆਰ ਕੀਤਾ ਜਾ ਰਿਹਾ, ਕਾਕਾ ਸਿੰਘ ਕੋਟੜਾ ਆਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਮੈਂ ਕੈਮਰਾਮੈਨ ਨੂੰ ਕਹੂੰਗਾ ਥੋੜ੍ਹੀਆਂ ਤਸਵੀਰਾਂ ਦਿਖਾ ਦੇਣ ਕਿ ਇਸ ਵਕਤ ਜਿਹੜੀ ਸਥਿਤੀ ਹੈ ਉਹ ਕੀ ਹੈ।
ਤੇ ਜਿਹੜਾ ਅਸੀਂ ਉਸ ਟਰਾਲੀ ਦੇ ਵਿੱਚੋਂ ਲਿਆਉਣ 'ਚ ਕਾਮਯਾਬ ਹੋਏ ਆ, ਤੇ ਪਰਮਾਤਮਾ ਦੀ ਮਿਹਰ ਰਹੇ ਕਿ ਉਹਨਾਂ ਦੀ ਸਿਹਤ ਹੋਰ ਵੀ ਤਕੜੀ ਤੇ ਹੋਰ ਵੀ ਮਜ਼ਬੂਤ ਹੋਵੇ।
ਸਿਹਤ ਕਿਵੇਂ ਹੈ ਇਸ ਟਾਈਮ? ਸਿਹਤ ਕਿਵੇਂ?
ਇਸ ਵਕਤ ਠੀਕ ਹੈ, ਥੋੜ੍ਹਾ ਜਿਹਾ ਜਦੋਂ ਇਸ ਵਾਰ ਦਾ ਘਬਰਾਹਟ ਜਿਹਾ ਆ ਗਿਆ ਸੀਗਾ, ਉਸ ਕਰਕੇ ਨਾਲ ਨਾਲ ਪਾਣੀ ਦੇ ਕੇ ਮੈਂ ਚੜ੍ਹਦੀ ਕਲਾ ਦੇ ਵਿੱਚ ਨੇ, ਕੋਈ ਗੱਲ ਨਹੀਂ, ਠੀਕ।
ਮੈਡੀਕਲ ਟੀਮਾਂ ਮੌਕੇ ਤੇ ਜੀ।
ਮੈਡੀਕਲ ਟੀਮ ਕਰ ਰਹੀ ਹੈ, ਸਾਰੀ ਟੀਮ ਨਾਲ ਨੇ, ਟੀਮ ਨਾਲ।
ਕਾਕਾ ਸਿੰਘ, ਜਿਹੜਾ ਮਕਾਨ ਤਿਆਰ ਹੋਣਾ ਸੀ ਉਹ ਕਿੰਨੇ ਦਿਨਾਂ 'ਚ ਤਿਆਰ ਹੋ ਜਾਊ?
ਉਹ 2-2.5 ਦਿਨ ਲੱਗਣਗੇ, 2 ਜਾਂ 2.5 ਦਿਨ ਬਸ ਤਿਆਰ ਹੋ ਜਾਊਗਾ, ਫਿਰ ਇੱਥੋਂ ਸ਼ਿਫਟ ਕਰਕੇ ਉਹਦੇ ਵਿੱਚ ਸਾਰੇ ਹੋ ਜਾਣਗੇ।
ਉਹਦਾ ਜਿਹੜਾ ਡਿਜ਼ਾਈਨ ਹੈ ਉਹ ਕਿਸ ਤਰੀਕੇ ਨਾਲ ਤਿਆਰ ਕੀਤਾ ਜਾਏ?
ਡਿਜ਼ਾਈਨ ਡੱਲੇਵਾਲ ਸਾਹਿਬ ਨੇ ਬਣਾ ਕੇ ਦਿੱਤੇ ਹੋਏ ਨੇ ਆਪ ਹੀ, ਉਹ ਤਾਂ ਬਣੇ ਤੋਂ ਹੀ ਪਤਾ ਲੱਗੂ ਆਪਾਂ ਨੂੰ ਵੀ ਕਿਵੇਂ ਡਿਜ਼ਾਈਨ ਆ। ਉਹ ਲੰਮਾ ਕਮਰਾ ਹੈ, ਉਹਦੇ ਬਾਥਰੂਮ ਵਿੱਚ ਹੀ ਸਾਰਾ ਕੁਛ, ਰਸੋਈ ਵਗੈਰਾ ਸਾਰਾ, ਜਿਹੜੀ ਏਸੀ ਕਿੱਧਰ ਸਾਰਾ ਕੁਛ ਲੱਗਣਾ, ਜੋ ਕਿਸੇ ਦਿੱਤੇ ਆ ਉਹਨਾਂ ਨੇ।
ਇਹ ਇੱਕ ਮੈਡੀਕਲ ਟੀਮ ਦੇ ਨਾਲ ਤੁਹਾਡੇ ਵਲੰਟੀਅਰ ਵੀ ਤਾਇਨਾਤ ਰਹਿਣਗੇ ਨਾਲ, ਜਾਂ ਫਿਰ ਫਾਈਵ ਰਿਵਰ ਹਾਰਟ ਐਸੋਸੀਏਸ਼ਨ ਵਾਲਿਆਂ ਚੋਂ ਵੀ ਕੋਈ ਤਾਇਨਾਤ ਰਹੇਗਾ?
ਨਹੀਂ, ਪੱਕੇ ਤੌਰ 'ਤੇ ਰਹਾਂਗੇ, ਜੋ ਪਿੱਛੇ ਕੁਛ ਹੋ ਗਿਆ ਹੋ ਗਿਆ, ਗਾਹਾਂ ਨੂੰ ਇਹੋ ਜਿਹਾ ਕੁਛ ਨਾ ਹੋਵੇ, ਪੱਕੇ ਤੌਰ 'ਤੇ ਰੱਖਾਂਗੇ ਆਪਾਂ ਨਾਲ ਨਾਲ।
ਹੁਣ ਕਦੋਂ ਜਾ ਕੇ ਉਹਨਾਂ ਦੀ ਮੈਡੀਕਲ ਸਹਾਇਤਾ ਦੁਬਾਰਾ ਸ਼ੁਰੂ ਕੀਤੀ ਜਾ ਸਕਦੀ ਹੈ?
ਉਹ ਹੁਣ ਆਪਾਂ ਕਰਤੀ ਸ਼ੁਰੂ ਕਰ ਲੈਣੀ, ਉਹ ਨਾਲ ਹੀ ਹੁਣ ਉਹਨਾਂ ਨੇ ਕਰਨੀ ਸ਼ੁਰੂ ਲਾਤੀ ਤੇ ਮੈਡੀਕਲ ਉਹ ਲਾਉਣੇ ਸ਼ੁਰੂ ਕਰਤੇ ਉਹਨਾਂ ਨੇ।
ਇਹ ਉਮੀਦ ਜਾਗੀ 14 ਫਰਵਰੀ ਦੀ ਮੀਟਿੰਗ ਰੱਖੀ ਗਈ, ਕਿ ਫੈਸਲਾ ਆਪਣੇ ਹੱਕ 'ਚ ਲੱਗਦਾ, ਉਮੀਦ ਹੈਗੀ ਹੈ ਵੀ ਫੈਸਲਾ ਹੋਊਗਾ ਆਪਣੇ ਕੇਂਦਰ ਸਰਕਾਰ ਦਾ।
ਹਾਂਜੀ, ਨਹੀਂ ਵੇਖੋ, ਘੋਲ ਜਦੋਂ ਲੜਨੇ ਹੁੰਦੇ ਆ ਉਮੀਦਾਂ ਦੇ ਸਿਰ 'ਤੇ ਲੜੇ ਜਾਂਦੇ ਆ, ਲੋਕਾਂ ਦੇ ਵਿਸ਼ਵਾਸ ਨੇ ਜਿੱਤਣਾ ਜਾਂਦਾ। ਜਿੱਥੇ ਪੂਰੇ ਭਾਰਤ ਦੇ ਲੋਕਾਂ ਦਾ ਵਿਸ਼ਵਾਸ ਮਿਲਿਆ ਡੱਲੇਵਾਲ ਸਾਹਿਬ ਨੂੰ, ਮੈਨੂੰ ਲੱਗਦਾ ਪਹਿਲੇ ਨੇਤਾ ਹੋਣਗੇ ਜਿੰਨੇ ਵਿਰੋਧੀ ਹਮਾਇਤੀ ਇਸ ਜਗ੍ਹਾ 'ਤੇ ਖਨੌਰੀ ਆ ਕੇ ਮਿਲ ਕੇ ਗਏ ਨੇ। ਤਾਂ ਇਹ ਇੱਕ ਇਤਿਹਾਸ ਵਾਲਾ ਦਿਨ ਹੀ ਸਮਝਦਾ ਮੈਂ ਤਾਂ ਕਿ ਜਿਹੜੀ 58 ਦਿਨ ਥੋੜ੍ਹੇ ਨਹੀਂ, 58 ਦਿਨ ਕਿਤੇ ਬੰਦਾ ਲੜਦਾ ਅਤੇ ਬਹੁਤ ਕੁਛ ਮੈਨੂੰ ਲੱਗਦਾ ਕਦਮ ਅੱਗੇ ਨੂੰ ਵਧਿਆ। ਤਾਂ ਜਿਹੜਾ ਕੇਂਦਰ ਵੱਲੋਂ ਮੈਸੇਜ ਮਿਲਿਆ ਜਾਂ ਸੁਨੇਹਾ ਮਿਲਿਆ ਉਹ ਵੀ ਇਸੇ ਕਰਕੇ ਹੀ ਮਿਲਿਆ। ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੈਨੂੰ ਲੱਗਦਾ ਵੀ ਸਾਰਾ ਕੁਝ ਤਸਵੀਰ ਵੇਖ ਲਈ ਹੈ ਕੇਂਦਰ ਸਰਕਾਰ ਨੇ, ਹੋਰ ਸਰਕਾਰਾਂ ਕੁਛ ਨਾ ਢੋਲਣ। ਮੈਨੂੰ ਤਾਂ ਉਮੀਦ ਹੈ ਕਿ ਪਹਿਲੀ ਵਾਰ ਹੀ ਇਹ ਹੋਵੇ ਕਿ MSP guarantee ਕਾਨੂੰਨ ਅਸੀਂ ਬਣਾ ਰਹੇ ਹਾਂ। ਤਾਂ ਬਹੁਤ ਵਧੀਆ ਮੀਟਿੰਗ ਦਾ ਰਿਜ਼ਲਟ ਹੋਊਗਾ। ਸਰਕਾਰ ਦਾ ਵੀ ਜਿੰਨਾ ਪਿੱਛਾ ਹੋਇਆ, ਡਿਲੇ ਕੀਤੀ ਉਹਨਾਂ ਨੇ, ਮੈਨੂੰ ਲੱਗਦਾ ਵੀ ਫਿਰ ਲੋਕ ਭੁੱਲ ਜਾਣਗੇ ਪਿੱਛੇ ਵੀ ਵਾਕਿਆ ਹੀ ਪਹਿਲੀ ਮੀਟਿੰਗ ਦੇ ਵਿੱਚ ਇਹ ਕੁਛ ਹੋ ਗਿਆ।
ਡੱਲੇਵਾਲ ਸਾਹਿਬ
ਤਾਂ ਕਾਕਾ ਸਿੰਘ ਕੋਟੜਾ ਸੰਬੋਧਨ ਕਰ ਰਹੇ ਸੀਗੇ ਮੀਡੀਆ ਨੂੰ। ਇੱਧਰ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਦਿਖਾ ਦਿੰਦੇ ਆ ਕਿ ਜਗਜੀਤ ਸਿੰਘ ਡੱਲੇਵਾਲ ਦਾ ਮੈਡੀਕਲ ਟਰੀਟਮੈਂਟ ਹੈ ਜਿਹੜਾ ਉਹ ਚਾਲੂ ਕਰ ਦਿੱਤਾ ਗਿਆ। 58 ਦਿਨ ਬਾਅਦ ਉਹ ਆਪਣੀ ਟਰਾਲੀ ਤੋਂ ਬਾਹਰ ਆਏ ਨੇ। ਤਾਂ ਇਹ ਇੱਕ ਔਰਾ ਬਣਾਇਆ ਗਿਆ ਟਰਾਲੀ ਤੋਂ ਬਾਹਰ ਵੀ। ਮੈਂ ਕੈਮਰਾਮੈਨ ਨੂੰ ਤਸਵੀਰ ਦਿਖਾਉਣ ਪਹਿਲਾਂ ਉਹ ਕਿ ਟਰਾਲੀ ਤੋਂ ਬਾਹਰ ਵੀ ਇੱਕ ਜਿਹੜਾ ਹੈ ਇੱਕ ਔਰਾ ਬਣਾਇਆ ਗਿਆ ਤਾਂ ਜੋ ਉੱਥੇ ਜਿਹੜਾ ਜਗਜੀਤ ਸਿੰਘ ਡੱਲੇਵਾਲ ਨੂੰ ਜਦੋਂ ਵੀ ਜਿਹੜਾ ਟਰਾਲੀ ਤੋਂ ਬਾਹਰ ਲਿਆਂਦਾ ਜਾਵੇ ਤਾਂ ਉੱਥੇ ਉਹ ਕੁਦਰਤੀ ਹਵਾ ਤੇ ਸੂਰਜੀ ਊਰਜਾ ਦਾ ਆਨੰਦ ਮਾਣ ਸਕਣ, ਜਿਨ੍ਹਾਂ ਦੀ ਉਸ ਨੂੰ ਬੇਹੱਦ ਜ਼ਿਆਦਾ ਲੋੜ ਹੈ, ਕਿਉਂਕਿ ਡਾਕਟਰਾਂ ਦੇ ਦੱਸਣ ਮੁਤਾਬਕ ਹੈ ਕਿ ਜਿੱਥੇ ਉਹਨਾਂ ਨੂੰ ਮੈਡੀਕਲ ਟਰੀਟਮੈਂਟ ਦੀ ਇਸ ਵਕਤ ਸਖਤ ਲੋੜ ਹੈ, ਉੱਥੇ ਨਾਲ ਦੀ ਨਾਲ ਹੀ ਉਹਨਾਂ ਨੂੰ ਸੂਰਜੀ ਊਰਜਾ ਤੇ ਸ਼ੁੱਧ ਹਵਾ ਦੀ ਵੀ ਬਹੁਤ ਜ਼ਿਆਦਾ ਲੋੜ ਹੈ। ਤਾਂ ਇੱਥੇ ਕੁਝ ਕਿਸਾਨ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਿੰਘ ਸਾਹਿਬ, ਕਿਹੜੇ ਪਿੰਡ ਤੋਂ ਆਏ ਹੋ?
ਅਸੀਂ ਮੋਹਰ ਸਿੰਘ ਵਾਲੇ ਤੋਂ ਆਏ ਜੀ।
ਇਹ ਕਿਹੜੀ ਜਗ੍ਹਾ ਤੇ ਹੈ?
ਇਹ ਮਾਨਸਾ ਜ਼ਿਲ੍ਹਾ ਭਿੱਖੀ ਕੋਲ।
ਤਾਂ ਜਿਸ ਤਰ੍ਹਾਂ ਦੇ ਨਾਲ ਜਗਜੀਤ ਸਿੰਘ 58 ਦਿਨ ਬਾਅਦ ਅੱਜ ਬਾਹਰ ਆਏ ਨੇ, ਤਾਂ ਮੈਡੀਕਲ ਸਹੂਲਤ ਉਹਨਾਂ ਨੂੰ ਦਿੱਤੀ ਗਈ ਹੈ, ਟਰੀਟਮੈਂਟ ਦਿੱਤਾ ਜਾ ਰਿਹਾ, ਤਾਂ ਇਸ ਨੂੰ ਕਿਵੇਂ ਦੇਖਦੇ ਹੋ? ਮਿਲਣਾ ਚਾਹੀਦਾ ਸੀ?
ਹਾਂ ਜੀ ਹਾਂ, ਮਿਲਣਾ ਚਾਹੀਦਾ। ਬਾਹਰ।
ਭੋਜਨ ਦੇ ਬਾਰੇ 'ਚ ਜਿਹੜਾ ਉਹਨਾਂ ਦਾ ਮਰਨ ਵਰਤ ਹੈ ਉਹ ਚੱਲ ਰਿਹਾ ਹੈ, ਤਾਂ ਮਰਨ ਵਰਤ ਜਾਰੀ ਰਹਿਣਾ ਚਾਹੀਦਾ ਜਾਂ ਹੁਣ ਗੱਲਬਾਤ ਜਿਸ ਤਰ੍ਹਾਂ ਕੇਂਦਰ ਨੇ ਮੀਟਿੰਗ ਤੈਅ ਕਰ ਦਿੱਤੀ ਹੈ ਤਾਂ ਇਹਨਾਂ ਨੂੰ ਛੱਡ ਦੇਣਾ ਚਾਹੀਦਾ?
ਹਾਂ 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 ਜੀ। ਉਹ ਤਾਂ ਫੈਸਲੇ ਦੇ ਹਿਸਾਬ ਨਾਲ ਹੈ ਜੀ, ਜਿਵੇਂ ਫੈਸਲਾ ਹੋਊ ਉਵੇਂ ਕਰਨਗੇ।
ਤਾਂ ਪਿੰਡਾਂ ਤੋਂ ਆਏ ਹੋਏ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਸ਼ਾਇਦ ਅਜੇ ਜ਼ਿਆਦਾ ਜਾਣਕਾਰੀ ਨਹੀਂ ਹੈ, ਪਰ ਹੋਰ ਵੀ ਬਹੁਤ ਸਾਰੇ ਕਿਸਾਨ ਅੱਗੋਂ ਨੇ। ਬਲਦੇਵ ਸਿੰਘ ਸੰਦੋਆ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਸੰਦੋਆ ਸਾਹਿਬ ਨਾਲ ਗੱਲਬਾਤ ਕਰਦੇ ਆ। ਸੰਦੋਆ ਸਾਹਿਬ, ਇੱਕ ਮਿੰਟ ਖੜੇ ਹੋ ਜਾਓ ਮਾੜਾ ਜਿਹਾ। ਸੰਦੋਆ ਸਾਹਿਬ ਖੜੇ ਹੋਏ ਮਾੜਾ ਜਿਹਾ ਇੱਕ ਮਿੰਟ। ਤਾਂ ਬਲਦੇਵ ਸਿੰਘ ਸੰਦੋਆ ਸਾਹਿਬ, ਅੱਜ ਲੈ ਕੇ ਆਂਦਾ ਗਿਆ ਉਹਨਾਂ ਨੂੰ ਬਾਹਰ ਜਗਜੀਤ ਸਿੰਘ ਡੱਲੇਵਾਲ ਨੂੰ 58 ਦਿਨਾਂ ਤੋਂ ਬਾਅਦ, ਤਾਂ ਇਹਦੀ ਲੋੜ ਸੀਗੀ ਅੱਜ ਜਿਸ ਤਰ੍ਹਾਂ ਸੂਰਜੀ ਊਰਜਾ ਤੇ ਸ਼ੁੱਧ ਹਵਾ ਦੀ ਗੱਲ ਕਹੀ ਗਈ ਹੈ ਮੈਡੀਕਲ ਟਰੀਟਮੈਂਟ ਦੇ ਲੈਣ ਨਾਲ?
ਸੋ ਗੱਲ ਇਹ ਹੈ ਕਿ ਜਿਹੜਾ 58 ਦਿਨਾਂ ਤੋਂ ਇੱਕ ਬੰਦ ਕਮਰੇ ਦੇ ਵਿੱਚ, ਇੱਕ ਬੰਦ ਟਰਾਲੀ ਦੇ ਵਿੱਚ, ਇੱਕ ਕੁਦਰਤ ਦੀ ਜੇ ਕਹਿਣਾ ਹੋਵੇ ਤਾਂ ਮਤਲਬ ਮਿਹਰ ਕਰਕੇ ਹੈ, ਨਹੀਂ ਤਾਂ ਇੰਨਾ ਰਹਿ ਨਹੀਂ ਸਕਦਾ ਕੋਈ। ਸੋ ਅੱਜ ਸਮੇਂ ਦੀ ਲੋੜ ਸੀ, ਜਿਸ ਕਰਕੇ ਅਸੀਂ ਜਿਹੜਾ ਬਾਹਰ ਲਿਆਂਦਾ ਹੈਗਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ 'ਚ ਜਿਹੜਾ ਹੋਰ ਸੁਧਾਰ ਆਉਣਾ ਹੈਗਾ।
ਸੋ ਅੱਜ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਸੁਖਜੀਤ ਹਰਦੋ ਝੰਡੇ, ਮੁਖਤਾਰ ਸਿੰਘ ਉਗਰੇਵਾਲ, ਹਰਪਾਲ ਸਿੰਘ ਸ਼ੇਖਪੁਰ, ਜੋ ਕਿ ਪਿਛਲੇ 5 ਦਿਨਾਂ ਤੋਂ ਖਨੌਰੀ ਬਾਰਡਰ ਦੇ ਉੱਤੇ ਡੱਲੇਵਾਲ ਦੇ ਸਮਰਥਨ ਦੇ ਵਿੱਚ ਮਰਨ ਵਰਤ ਦੇ ਉੱਤੇ ਵੀ ਬੈਠੇ ਸੀ, ਉਹਨਾਂ ਨੇ ਅੱਜ ਪਿੰਡ ਪਹੁੰਚ ਕੇ ਵਾਪਸੀ ਕੀਤੀ ਹੈ ਪਿੰਡ ਦੀ, ਪਰ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਦੇ ਵੱਲੋਂ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ ਹੈ। ਉਹਨਾਂ ਨੂੰ ਸਿਰੋਪਾਉ ਭੇਟ ਕਰਕੇ ਉਹਨਾਂ ਦਾ ਸਨਮਾਨ ਕੀਤਾ ਗਿਆ ਹੈ। ਨਾਅਰੇਬਾਜ਼ੀ ਵੀ ਕੀਤੀ ਗਈ ਹੈ, ਜਿੰਦਾਬਾਦ ਦੇ ਨਾਅਰੇ ਲਗਾਏ ਗਏ ਨੇ ਤੇ ਹਰਦੋ ਝੰਡੇ ਨੇ ਦੱਸਿਆ ਕਿ ਕੇਂਦਰ ਸਰਕਾਰ ਦੇ ਵੱਲੋਂ ਕਿਸਾਨਾਂ ਦੇ ਹੱਕ ਦੇ ਵਿੱਚ ਭੇਜੀ ਗਈ ਚਿੱਠੀ ਕਿਸਾਨਾਂ ਦੇ ਅੰਦੋਲਨ ਦੀ ਕਿਤੇ ਨਾ ਕਿਤੇ ਵੱਡੀ ਕਾਮਯਾਬੀ ਹੈ।
ਉਹਨਾਂ ਨੇ ਕਿਹਾ ਕਿ ਡੱਲੇਵਾਲ ਸਾਹਿਬ ਨੇ ਮੈਡੀਕਲ ਟ੍ਰੀਟਮੈਂਟ ਬੇਸ਼ੱਕ ਲੈਣਾ ਸ਼ੁਰੂ ਕਰ ਦਿੱਤਾ, ਪਰ ਅਜੇ ਆਪਣਾ ਮਰਨ ਵਰਤ ਜਿਹੜਾ ਉਹ ਖਤਮ ਨਹੀਂ ਕੀਤਾ। ਉਹਨਾਂ ਨੇ ਵੀ ਕਿਹਾ ਕਿ ਜਦੋਂ ਤੱਕ ਸਰਕਾਰ ਸਾਰੀਆਂ ਮੰਗਾਂ ਪੂਰੀਆਂ ਨਹੀਂ ਕਰ ਲੈਂਦੀ, ਉਦੋਂ ਤੱਕ ਇਹ ਸੰਘਰਸ਼ ਸਾਡਾ ਜਾਰੀ ਰਹੇਗਾ ਅਤੇ ਸਮਰਥਨ ਦਿੰਦੇ ਰਵਾਂਗੇ। ਇਸ ਮੌਕੇ ਤੇ ਮਨਜੀਤ ਸਿੰਘ ਬਾਜਵਾ, ਜਨਰਲ ਸਕੱਤਰ ਮਨਜੀਤ ਸਿੰਘ ਬਸੰਤਕੋਟ, ਸੂਬਾ ਕਮੇਟੀ ਮੈਂਬਰ ਮੁਖਤਾਰ ਸਿੰਘ ਉਗਰਵਾਲ ਅਤੇ ਲਖਵਿੰਦਰ ਸਿੰਘ, ਰਣਜੀਤ ਸਿੰਘ ਰਾਣਾ, ਹਰਪਾਲ ਸਿੰਘ ਕੈਸ਼ੀਅਰ ਅਤੇ ਪਰਮਜੀਤ ਸਿੰਘ ਤੋਂ ਇਲਾਵਾ ਯੂਨੀਅਨ ਦੇ ਸਾਰੇ ਆਗੂ ਅਤੇ ਮੈਂਬਰ ਹਾਜ਼ਰ ਰਹੇ।
ਦੇਖੋ ਜੀ, ਪ੍ਰੇਰਨਾ ਬਹੁਤ ਜ਼ਿਆਦਾ ਮਿਲੀ ਆ ਜੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਇਸ ਨੂੰ ਮਰਨ ਵਰਤ ਦੇ ਨਾ ਬੈਠ ਕੇ ਇਸ ਸੰਘਰਸ਼ ਨੂੰ ਦਿੰਦੇ ਤੇ ਹੋ ਸਕਦਾ ਸਾਲਾਂ ਬੱਧੀ ਚੱਲਦਾ ਰਹਿੰਦਾ, ਪਰ ਹੁਣ ਇਹ ਜਿਹੜਾ ਸੰਘਰਸ਼ ਆ ਇਹਨੂੰ ਬਹੁਤ ਵੱਡੀ ਪ੍ਰੇਰਨਾ ਮਿਲੀ ਆ, ਬਜ਼ੁਰਗਾਂ ਤੋਂ ਲੈ ਕੇ ਤੇ ਬੱਚੇ ਤੱਕ। ਜਿਹੜਾ ਉਹਨਾਂ ਦਾ ਬੱਚਾ ਵਾ, ਜਿਹੜਾ ਉਹਨਾਂ ਦਾ ਪੋਤਰਾ, ਉਹਨੂੰ ਕਿਸੇ ਨੇ ਸਿਖਾਇਆ ਤਾਂ ਨਹੀਂਗਾ। ਜੇ ਉਹਨਾਂ ਦਾ ਪੋਤਰਾ ਉਹਨਾਂ ਦੀ ਗੋਦੀ 'ਚ ਬਹਿ ਕੇ ਲੋਕਾਂ ਨੂੰ ਆਵਾਜ਼ ਮਾਰ ਸਕਦਾ ਤੇ ਲੋਕ ਹੁੰਮ ਹੁਮਾ ਕੇ ਪਹੁੰਚ ਸਕਦੇ ਆ, ਇਹਦਾ ਮਤਲਬ ਲੋਕਾਂ 'ਚ ਜਾਗਰਤ ਆਈ ਆ, ਬਹੁਤ ਵੱਡੀ ਜਾਗਰਤ ਆਈ ਆ। 86 ਸਾਲ ਦੇ ਬਜ਼ੁਰਗ ਜਿਹੜੇ ਆ ਉਹ ਵੀ ਮਰਨ ਵਰਤ ਦੇ ਉੱਤੇ ਬੈਠੇ ਪਹੁੰਚੇ ਆ, ਉਹ ਸਿਰਫ ਪ੍ਰੇਰਨਾ ਕਰਕੇ ਜਾਗਰਤ ਕਰਕੇ ਬੈਠੇ।
ਸੁਖਜੀਤ ਸਿੰਘ ਹਰਦੋ ਝੰਡੇ, ਪ੍ਰਧਾਨ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ।
ਕਿੰਨੇ ਦਿਨ ਮਰਨ ਵਰਤ ਤੇ ਬੈਠੇ ਤੇ ਅੱਜ ਜਦੋਂ ਪਿੰਡ ਆਏ ਤੇ ਕਿਸ ਤਰ੍ਹਾਂ ਦਾ ਮਾਹੌਲ ਮਿਲਿਆ?
ਦੇਖੋ, ਮਰਨ ਵਰਤੇ ਤੇ ਇਹ ਤੀਜੀ ਵਾਰੀ ਬੈਠ ਗਿਆ ਐਰਕਾ ਮੈਂ। ਜਦੋਂ 26 ਤਰੀਕ ਨੂੰ ਡੱਲੇਵਾਲ ਸਾਹਿਬ ਨੂੰ ਪੁਲਿਸ ਨੇ ਚੱਕ ਲਿਆ ਸੀਗਾ, ਉਦੋਂ ਹੀ ਸੇਵਾ ਦਾ ਮੌਕਾ ਮਿਲਿਆ ਸੀਗਾ 5 ਦਿਨ ਵਾਸਤੇ। ਔਰ ਜਦੋਂ 50 ਦਿਨ ਤੱਕ ਜਿਹੜਾ ਵਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਬੈਠਣ ਤੋਂ ਬਾਅਦ ਸਰਕਾਰ ਦੀ ਕੋਈ ਹਿਲਜੁਲ ਨਹੀਂ ਹੋ ਰਹੀ ਸੀ, ਗੱਲਬਾਤ ਵਾਸਤੇ ਅੱਗੇ ਨਹੀਂ ਆ ਰਹੀ ਸੀ, ਤਾਂ 111 ਕਿਸਾਨਾਂ ਦੇ ਜਥੇ ਦੀ ਅਗਵਾਈ ਕਰਦੇ ਹੋਏ 5 ਦਿਨ ਆਪਾਂ ਜਿਹੜੇ ਦੁਬਾਰਾ ਮਰਨ ਵਰਤ ਤੇ ਬੈਠੇ ਸੀਗੇ। ਔਰ 4 ਦਿਨ ਬਾਅਦ ਜਿਹੜੀ ਸਰਕਾਰ ਆ ਗੱਲਬਾਤ ਵਾਸਤੇ ਆ ਗਈ ਸੀ ਔਰ ਉਸ ਦਿਨ ਗੱਲਬਾਤ ਦੀਆਂ ਮੀਟਿੰਗਾਂ ਦੌਰ ਚੱਲਦੇ ਚੱਲਦੇ ਰਾਤ ਜ਼ਿਆਦਾ ਟਾਈਮ ਹੋ ਗਿਆ ਸੀ, 12-1 ਵੱਜ ਗਏ ਸੀ। ਇਸ ਕਰਕੇ ਜਿਹੜਾ ਵਾ ਪੰਜਵੇਂ ਦਿਨ ਜਿਹੜਾ ਮਰਨ ਵਰਤ ਜਿਹੜਾ ਵਾ ਉਹ ਸਾਡਾ ਸਮਾਪਤ ਕਰਾਇਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ।
ਕੀ ਭਰੋਸਾ ਦਿੱਤਾ ਗਿਆ ਸਰਕਾਰ ਵੱਲੋਂ ਔਰ ਡੱਲੇਵਾਲ ਸਾਹਿਬ ਦਾ ਕੀ ਹਾਲ?
ਡੱਲੇਵਾਲ ਸਾਹਿਬ ਚੜ੍ਹਦੀ ਕਲਾ ਵਿੱਚ ਨੇ, ਮੈਡੀਕਲ ਟ੍ਰੀਟਮੈਂਟ ਜਿਹੜਾ ਉਹ ਲੈ ਰਹੇ ਨੇ, ਲੇਕਿਨ ਮਰਨ ਵਰਤ ਦਾ ਜਾਰੀ ਆ। ਸਰਕਾਰ ਵੱਲੋਂ ਜਿਹੜਾ ਵਾ ਇੱਕ ਜਿਹੜੀਆਂ ਪਹਿਲੀਆਂ 4 ਮੀਟਿੰਗਾਂ ਹੋਈਆਂ ਸੀ, ਉਹਨਾਂ ਮੀਟਿੰਗਾਂ ਨੂੰ ਕੰਟੀਨਿਊ ਕਰਦੇ ਹੋਏ ਇੱਕ ਪੰਜਵੀਂ ਮੀਟਿੰਗ ਜਿਹੜੀ ਆ ਚੰਡੀਗੜ੍ਹ ਵਿੱਚ 14 ਫਰਵਰੀ ਨੂੰ ਕੇਂਦਰੀ ਮੰਤਰੀ, ਖੇਤੀਬਾੜੀ ਮੰਤਰੀ ਔਰ ਉਹਨਾਂ ਦਾ ਜਿਹੜਾ ਸਾਰਾ ਅਫਸਰ ਅਮਲਾ ਵਾ ਉਹ, ਔਰ ਜਿਹੜੇ ਫਾਈਨੈਂਸ ਦੇ ਅਧਿਕਾਰੀ ਜਿਹੜੇ ਹੋਣਗੇ ਉਹ ਸਾਰੇ ਜਿਹੜੇ ਆ ਪੰਜਾਬ ਸਰਕਾਰ ਦੇ ਕੁਝ ਮੰਤਰੀ ਹੋਣਗੇ, ਮੀਟਿੰਗਾਂ 'ਚ ਸ਼ਾਮਲ ਹੋਣਗੇ, ਉਹਦਾ ਸੱਦਾ ਦਿੱਤਾ ਗਿਆ ਵਾ। ਔਰ ਇੱਕ ਇਹ ਪਿਛਲੇ ਜਦੋਂ 18 ਫਰਵਰੀ ਤੋਂ ਜਦੋਂ ਕੋਈ ਮੀਟਿੰਗ ਉਸ ਤੋਂ ਬਾਅਦ ਸਰਕਾਰ ਨਹੀਂ ਕਾਲ ਕਰ ਰਹੀ ਸੀ ਔਰ ਲਗਾਤਾਰ ਅੰਦੋਲਨ ਨੂੰ 11.5 ਮਹੀਨੇ ਲਗਭਗ ਹੋ ਚੱਲੇ ਨੇ। ਔਰ ਇਹ ਜਿਹੜਾ ਬੜੀ ਵੱਡੀ ਜਿਹੜੀ ਤਪੱਸਿਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਕਿ ਆ ਇੰਨਾ ਲੰਬਾ ਮਰਨ ਵਰਤ ਇਤਿਹਾਸ ਦੇ ਸੈਕੰਡ ਜਿਹੜਾ।
ਲੱਗਦਾ ਕਿ ਮੀਟਿੰਗ 'ਚ ਕੋਈ ਸਿੱਟਾ ਨਿਕਲੇਗਾ?
ਦੇਖੋ, ਜਦੋਂ ਵੀ ਸਿੱਟਾ ਨਿਕਲਣਾ ਗੱਲਬਾਤ ਨਾਲ ਸਿੱਟਾ ਨਿਕਲਣਾ ਵਾ। ਜਿੰਨਾ ਅੰਦੋਲਨ ਆਪਾਂ ਕਰਦੇ ਹਾਂ ਜਾਂ ਸਰਕਾਰਾਂ ਸਾਡੀ ਗੱਲ ਨਹੀਂ ਮੰਨਦੀਆਂ, ਜਦੋਂ ਵੀ ਜਿਹੜਾ ਫੈਸਲਾ ਹੁੰਦਾ ਵਾ ਉਹ ਟੇਬਲ ਤੇ ਹੁੰਦਾ ਵਾ, ਟੇਬਲ ਤੇ ਗੱਲਬਾਤ ਕਰਨ ਤੇ ਜਿਹੜਾ ਫੈਸਲਾ ਹੁੰਦਾ ਵਾ। ਔਰ ਸਾਨੂੰ ਪੂਰੀ ਆਸ ਆ ਕਿ ਜਿਸ ਤਰ੍ਹਾਂ ਅਸੀਂ ਇੰਨਾ ਲੰਬਾ ਅੰਦੋਲਨ ਲੈ ਕੇ ਚਲੇ ਗਏ ਹਾਂ ਤੇ ਸਰਕਾਰ ਨੂੰ ਜਿਹੜੀਆਂ ਸਾਡੀਆਂ ਮੰਗਾਂ ਮੰਨਣੀਆਂ ਪੈਣਗੀਆਂ, ਕਿਉਂਕਿ ਇਸ ਵੇਲੇ ਜਿਹੜਾ ਵਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਸੋਚ ਜਿਹੜੀ ਆ ਲਗਭਗ ਜਿਹੜਾ ਵਾ ਪੂਰੇ ਦੇਸ਼ ਦੇ ਵਿੱਚ ਹਰ ਬੱਚੇ ਬੱਚੇ ਦੀ ਜ਼ੁਬਾਨ ਤੇ ਪਹੁੰਚ ਗਿਆ ਵਾ। ਐਮਐਸਪੀ ਗਰੰਟੀ ਕਾਨੂੰਨ ਦਾ ਜਿਹੜਾ ਮੁੱਦਾ ਵਾ ਹਰ ਬੱਚੇ ਬੱਚੇ ਦੀ ਜ਼ੁਬਾਨ ਤੇ, ਹਰ ਘਰ ਦੇ ਚੁੱਲ੍ਹੇ 'ਚ ਪਹੁੰਚ ਗਿਆ ਵਾ। ਤੇ ਮੈਨੂੰ ਲੱਗਦਾ ਵਾ ਕਿ ਵੱਡੀ ਗਿਣਤੀ ਵਿੱਚ ਜਿਹੜੀ ਆ ਮਤਲਬ ਜਦੋਂ ਲੋਕ ਸਾਡੇ ਨਾਲ ਜੁੜ ਗਏ।
ਕਿੰਨੇ ਲੋਕ ਹੁਣ 14 ਤਰੀਕ ਨੂੰ ਜਾ ਰਹੇ?
14 ਨੂੰ ਡੈਲੀਗੇਸ਼ਨ ਜਾਊਗਾ ਦੋਨਾਂ ਫੋਰਮਾਂ ਦਾ, ਐਸਕੇਐਮ ਨੋਨ ਪੋਲੀਟੀਕਲ ਔਰ ਕਿਸਾਨ ਮਜ਼ਦੂਰ ਮੋਰਚੇ ਦਾ। ਉਹ ਮੀਟਿੰਗ ਕਰਕੇ ਫਾਈਨਲ ਕਰ ਲਾਂਗੇ, ਕਿਉਂਕਿ ਹਾਲੇ ਕਾਫੀ ਲੰਬਾ ਟਾਈਮ ਆ। 26 ਤਰੀਕ ਨੂੰ ਸਾਡਾ ਟਰੈਕਟਰ ਮਾਰਚ ਆ, ਸਭ ਤੋਂ ਵੱਡਾ ਪ੍ਰੋਗਰਾਮ ਸਾਡਾ ਹੁਣ ਉਹ ਆ, ਉਹਦੇ ਕਰਕੇ ਮੈਂ ਅੱਜ ਦੀ ਮੀਟਿੰਗ ਕਰਨ ਵਾਸਤੇ ਇੱਥੇ ਪਹੁੰਚਿਆ ਸੀਗਾ। ਉਸ ਤਰ੍ਹਾਂ ਮੇਰਾ ਤਾਂ ਉੱਥੋਂ ਆਉਣਾ ਨਿਕਲਣਾ ਮੁਸ਼ਕਲ ਆ।
ਅੱਜ ਜਦੋਂ ਪਿੰਡ ਆਏ ਤੇ ਦੂਜੀ ਵਾਰੀ ਫੇਰ ਮਰਨ ਵਰਤ ਤੋਂ ਉੱਠ ਕੇ ਤੇ ਪਿੰਡ ਵਾਲਿਆਂ ਬੜਾ ਜ਼ੋਰਦਾਰ ਸਵਾਗਤ ਕੀਤਾ।
ਦੇਖੋ, ਮੈਂ ਸਾਰੇ ਜਿੰਨੇ ਵੀ ਸੱਜਣ ਮੇਰੇ ਇੱਥੇ ਪਹੁੰਚੇ ਨੇ, ਰਸਤੇ ਜੈਂਤੀਪੁਰ ਵੀ ਜਿਹੜੇ ਹਰਪਾਲ ਸਿੰਘ ਹੁਣੀ, ਉਹਦੇ ਸਾਥੀ ਜਿਹੜੇ ਸਾਰੇ ਸੀਗੇ, ਉਹਨਾਂ ਨੇ ਸਵਾਗਤ ਕੀਤਾ ਵਾ। ਮੈਂ ਸਮਝਦਾ ਕਿ ਅਸਲੀ ਸਵਾਗਤ ਉਸ ਦਿਨ ਹੋਊਗਾ ਜਿਸ ਦਿਨ ਆਪਾਂ ਮੰਗਾਂ ਮਨਾ ਕੇ ਇਹਨਾਂ ਲੋਕਾਂ ਦੀ ਝੋਲੀ ਪਾਵਾਂਗੇ। ਅਸੀਂ ਅੱਜ ਵੀ ਜਿਹੜਾ ਵਾ ਇਹਨਾਂ ਮਾਣ ਸਤਿਕਾਰ, ਮੈਂ ਇਸ ਦੇ ਲਾਇਕ ਤਾਂ ਨਹੀਂ ਆ, ਲੇਕਿਨ ਇਹਨਾਂ ਨੇ ਸਮਝਿਆ ਵਾ ਮਾਣ ਸਤਿਕਾਰ ਤੇ ਸਭ ਦਾ ਧੰਨਵਾਦ ਕਰਦਾ ਵਾਂ ਔਰ ਆਸ ਕਰਦਾ ਕਿ ਜਿਹੜੀ ਲੜਾਈ ਚੱਲ ਰਹੀ ਆ, ਇਹ ਅਸੀਂ ਸਾਰੇ ਜਿੰਨਾ ਚਿਰ ਸ਼ਾਮਲ ਨਹੀਂ ਹੁੰਦੇ ਇਸ ਲੜਾਈ ਦੇ ਵਿੱਚ, ਇਹਨਾਂ ਨੂੰ ਸਮਝਦੇ ਨਹੀਂ ਆਪਾਂ ਕਿ ਸਾਡੀਆਂ ਮੰਗਾਂ ਕੀ ਨੇ, ਸਾਡੇ ਨਾਲ ਕਿਸ ਤਰ੍ਹਾਂ ਲੁੱਟ ਹੋ ਰਹੀ ਆ। ਜਿਸ ਤਰ੍ਹਾਂ ਹੁਣ ਤੁਸੀਂ ਦੇਖੋ, ਆਪਾਂ ਜਿਹੜੀ ਐਮਐਸਪੀ ਦੇ ਉੱਪਰ ਕਣਕ ਵੇਚੀ ਆ, 21-22 ਰੁਪਏ ਕਿਲੋ ਨੂੰ ਵੇਚੀ ਆ, ਅੱਜ 36 ਤੋਂ 38 ਰੁਪਏ ਕਿਲੋ ਕਣਕ ਜਿਹੜੀ ਹੋ ਗਈ ਆ। ਕਿਸਾਨ ਤਾਂ ਆਪਣੀ ਵੇਚ ਕੇ ਵਿਹਲਾ ਹੋ ਗਿਆ, ਲੇਕਿਨ ਮਹਿੰਗਾਈ ਕਿੱਥੇ ਹੋ ਗਈ? ਇਹ ਸਰਕਾਰ ਨੂੰ ਸੋਚਣਾ ਪੈਣਾ ਵਾ। ਸਰਕਾਰ ਦੀ ਮਿਸਮੈਨੇਜਮੈਂਟ ਜਿਹੜੀ ਆ ਉਹ ਮਹਿੰਗਾਈ ਵੱਲ ਲੋਕਾਂ ਨੂੰ ਧੱਕ ਰਹੀ ਆ। ਜਿਹੜਾ ਪੈਦਾ ਕਰਨ ਵਾਲਾ ਉਹ ਵੀ ਪਛਤਾ ਰਿਹਾ, ਉਹ ਵੀ ਘਾਟੇ ਜਾ ਰਿਹਾ, ਜਿਹੜਾ ਖਰੀਦ ਰਿਹਾ ਉਹ ਵੀ ਜਿਹੜਾ ਵਾ ਤੰਗ ਹੋ ਰਿਹਾ। ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਨੇ ਸਰਕਾਰ ਨੂੰ ਸੋਚਣਾ ਪਊਗਾ। ਦੇਸ਼ ਦੀ ਜਿਹੜੀ ਲਗਭਗ 80% ਆਬਾਦੀ ਜਿਹੜੀ ਆ ਉਹ ਇਹਨਾਂ ਮੰਗਾਂ ਨਾਲ ਜੁੜੀ ਹੋਈ ਆ ਔਰ ਆਸ ਕਰਦੇ ਆ ਕਿ ਸਰਕਾਰ ਜਿਹੜੀ ਆ ਉਹਨੂੰ ਸਿਰ ਤਰੀਕੇ ਨਾਲ, ਜਿਵੇਂ ਦੇਸ਼ ਦੇ ਉਪ ਰਾਸ਼ਟਰਪਤੀ ਬੋਲ ਰਹੇ ਨੇ ਕਿਸਾਨਾਂ ਬਾਰੇ, ਤੇ ਕੁਛ ਨਾ ਕੁਛ ਜਿਹੜਾ ਚੰਗਾ ਜਿਹੜਾ ਕਦਮ ਜਿਹੜਾ ਵਾ ਉਹ ਆਊਗਾ।
ਕੇਂਦਰੀ ਟੀਮ ਜਿਹੜੀ ਆਈ ਹੈ ਇੱਥੇ ਆਪਣੇ ਅੰਦੋਲਨ ਦੇ ਵਿੱਚ ਕਿ ਨਹੀਂ ਆਈ?
ਨਹੀਂ, ਕੇਂਦਰੀ ਟੀਮ ਜ਼ਰੂਰ ਆਈ ਆ। 14 ਜਿਹੜੀ ਆ 18 ਤਰੀਕ ਨੂੰ ਮੀਟਿੰਗ ਸੀ, ਉਹ ਖੇਤੀਬਾੜੀ ਮੰਤਰਾਲੇ ਤੋਂ ਜੁਆਇੰਟ ਸੈਕਟਰੀ ਔਰ ਇੱਕ ਅਸਿਸਟੈਂਟ ਸੈਕਟਰੀ, ਜੁਆਇੰਟ ਡਾਇਰੈਕਟਰ ਆਏ ਸੀਗੇ। ਤਿੰਨ ਮੈਂਬਰੀ ਡੈਲੀਗੇਸ਼ਨ ਜਿਹੜਾ ਆਇਆ ਸੀਗਾ, ਤਾਂ ਹੀ ਜਿਹੜੀ ਗੱਲਬਾਤ ਆ ਸਾਡੀ ਜਿਹੜੀ ਆ, ਕਿਉਂਕਿ ਸਾਡੀਆਂ ਮੰਗਾਂ ਕੇਂਦਰ ਸਰਕਾਰ ਨਾਲ ਆ, ਸਟੇਟ ਸਰਕਾਰ ਨਾਲ ਸਾਡਾ ਜਿਹੜਾ ਕੋਈ ਛੋਟਾ ਮੋਟਾ ਇਸ਼ੂ ਹੋਊਗਾ ਉਹ ਆਪਾਂ ਸਟੇਟ ਲੈਵਲ ਤੇ ਕਰ ਲਾਂਗੇ, ਲੇਕਿਨ ਜਿਹੜੀਆਂ 12 ਮੰਗਾਂ ਲੈ ਕੇ ਚੱਲੇ ਆ ਔਰ 13ਵੀਂ ਸ਼ੁਭ ਕਰਨ ਦੀ ਜਿਹੜੀ ਸ਼ਹਾਦਤ ਦਾ ਇਨਸਾਫ ਆ।
ਸੋ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਾਹਿਬਾਨਾਂ ਦੇ ਵੱਲੋਂ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਬਾਦਲ ਸਮੇਤ 2007 ਤੋਂ 2017 ਤੱਕ ਦੀ ਅਕਾਲੀ ਦਲ ਸਰਕਾਰ ਦੀ ਤਤਕਾਲੀ ਲੀਡਰਸ਼ਿਪ ਨੂੰ ਧਾਰਮਿਕ ਸਜ਼ਾ ਸੁਣਾਈ ਗਈ ਸੀ ਅਤੇ ਅੱਜ ਐਸਜੀਪੀਸੀ ਮੈਂਬਰ ਜਸਵੰਤ ਸਿੰਘ ਪੜਾਨ ਦੀ ਅਗਵਾਈ ਦੇ ਵਿੱਚ ਇੱਕ ਵਫਦ ਜੇਕਰ ਗੱਲ ਕਰ ਲਈ ਜਾਵੇ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਨਾਲ ਮੁਲਾਕਾਤ ਕਰਦਾ ਨਜ਼ਰ ਆਇਆ। ਇੱਕ ਮੰਗ ਪੱਤਰ ਦਿੱਤਾ ਗਿਆ ਹੈ ਤੇ ਇਸ ਦੌਰਾਨ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਜਸਵੰਤ ਸਿੰਘ ਪੜਾਨ ਨੇ ਕਿਹਾ ਕਿ ਦਸੰਬਰ ਦੇ ਮਹੀਨੇ ਵਿੱਚ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕੁਝ ਫੈਸਲੇ ਸੁਣਾਏ ਗਏ ਸੀ। ਅਕਾਲੀ ਦਲ ਉਹਨਾਂ ਫੈਸਲਿਆਂ ਨੂੰ ਪੂਰੀ ਤਰ੍ਹਾਂ ਦੇ ਨਾਲ ਲਾਗੂ ਨਹੀਂ ਕਰ ਰਿਹਾ, ਨਹੀਂ ਮੰਨ ਰਿਹਾ, ਜਿਸ ਕਰਕੇ ਕਿਤੇ ਨਾ ਕਿਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਨਹੀਂ ਸਗੋਂ ਇਲੈਕਸ਼ਨ ਕਮਿਸ਼ਨ ਨੂੰ ਸੁਪਰੀਮ ਮੰਨਦਾ ਹੈ ਅਤੇ ਹਰ ਵਾਰ ਅਕਾਲ ਤਖਤ ਸਾਹਿਬ ਦੇ ਫੈਸਲੇ ਦੇ ਉੱਤੇ ਮੰਨਣ ਦੇ ਵਿੱਚ ਜਿਹੜਾ ਅਕਾਲੀ ਦਲ ਆਨਾਕਾਨੀ ਵੀ ਕਰਦਾ ਹੈ। ਉਹਨਾਂ ਨੇ ਕਿਹਾ ਕਿ ਮਾਘੀ ਦੇ ਦਿਹਾੜੇ ਦੇ ਉੱਤੇ ਵੀ ਮੁਕਤਸਰ ਸਾਹਿਬ ਦੀ ਧਰਤੀ ਤੇ ਉੱਤੇ ਇਕੱਠ ਕਰਕੇ ਉਹਨਾਂ ਨੇ ਇਹ ਗੱਲ ਦੇ ਲਈ ਉੱਥੇ ਮੌਜੂਦ ਲੋਕਾਂ ਤੋਂ ਹੱਥ ਵੀ ਖੜੇ ਕਰਵਾਏ ਕਿ ਪ੍ਰਕਾਸ਼ ਸਿੰਘ ਬਾਦਲ ਦੇ ਫਕਰੇ ਕੌਮ ਅਵਾਰਡ ਨੂੰ ਦੁਬਾਰਾ ਤੋਂ ਜਿਹੜਾ ਉਹਨਾਂ ਨੂੰ ਦੇ ਦੇਣਾ ਚਾਹੀਦਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇਸ ਦੇ ਉੱਤੇ ਵਿਚਾਰ ਕਰਨੀ ਚਾਹੀਦੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਸੁਣਾਏ ਫੈਸਲੇ ਹਰ ਸਿੱਖ ਨੂੰ ਸਿਰ ਮੱਥੇ ਪ੍ਰਵਾਨ ਹੋਣੇ ਚਾਹੀਦੇ ਨੇ। ਉਹਨਾਂ ਦੇ ਦੁਬਾਰਾ ਵਿਚਾਰ ਕਰਨ ਦੇ ਲਈ ਗੱਲ ਅਸੀਂ ਨਹੀਂ ਕਹਿ ਸਕਦੇ। ਅਤੇ ਹੁਣ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ 7 ਮੈਂਬਰੀ ਕਮੇਟੀ ਬਣਾਈ ਗਈ ਸੀ, ਜਿਸ ਦੇ ਵਿੱਚ ਅਕਾਲੀ ਦਲ ਦੀ ਨਵੀਂ ਭਰਤੀ ਕੀਤੀ ਜਾਣੀ ਸੀ, ਉਸ ਦੇ ਵਿੱਚ ਵੀ ਇਹ ਆਪਣੀ ਮਨਮਰਜ਼ੀਆਂ ਕਰਦੇ ਹੋਏ ਨਜ਼ਰ ਆ ਰਹੇ ਨੇ। ਹੋਰ ਕੀ ਕੁਝ ਕਿਹਾ, ਉਹ ਸੁਣਦੇ ਹਾਂ।
ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਨੂੰ ਸਮਾਂ ਲੈ ਕੇ ਇੱਕ ਮੰਗ ਪੱਤਰ ਦੇ ਰੂਪ ਦੇ ਵਿੱਚ ਦਰਖਾਸਤ ਦੇਣ ਲਈ ਪਹੁੰਚੇ ਸੀਗੇ। ਉਹ ਕਿਸੇ ਜ਼ਰੂਰੀ ਰੁਝੇਵਿਆਂ ਕਰਕੇ ਸਿੰਘ ਸਾਹਿਬ ਨਹੀਂ ਆਏ ਇੱਥੇ। ਅਸੀਂ ਉਹਨਾਂ ਦੇ ਸਕੱਤਰ ਸਾਹਿਬ ਨੂੰ ਇਹ ਆਪਦਾ ਜਿਹੜੀਆਂ ਸਾਡੀਆਂ ਭਾਵਨਾਵਾਂ ਲਿਖਤੀ ਤੇ ਜ਼ੁਬਾਨੀ ਉਹਨਾਂ ਪ੍ਰਤੀ ਅਸੀਂ ਜਾਣੂ ਕਰਾ ਦਿੱਤਾ। ਕੋਈ ਜ਼ਿਆਦਾ ਲੰਬਾ ਚੌੜਾ ਨਹੀਂ। 2 ਦਸੰਬਰ ਨੂੰ ਜਿਹੜਾ ਪੰਜ ਸਿੰਘ ਸਾਹਿਬਾਨਾਂ ਦਾ ਗੁਰਮਤਾ ਸੀ, ਸਿੱਖ ਸੰਗਤਾਂ ਨੂੰ ਹੁਕਮਨਾਮੇ ਦੇ ਰੂਪ ਦੇ ਵਿੱਚ ਦਿੱਤਾ ਗਿਆ ਸੀ, ਉਹਦੇ ਸਬੰਧ 'ਚ ਅਸੀਂ ਆਏ ਸੀ। ਇੱਕ ਤਾਂ ਸੁਖਬੀਰ ਸਿੰਘ ਬਾਦਲ ਨੂੰ ਜੋ ਸਜ਼ਾ ਲਗਾਈ ਗਈ ਸੀ, ਅਕਾਲ ਤਖਤ ਸਾਹਿਬ ਦੇ ਸਨਮੁਖ ਹੋ ਕੇ ਉਹਨਾਂ ਨੇ ਆਪਦੇ ਗੁਨਾਹ ਤੇ ਗਲਤੀਆਂ ਮੰਨੀਆਂ ਸੀ ਹਾਂ ਦੇ ਰੂਪ ਦੇ ਵਿੱਚ। ਪਿਛਲੇ ਦਿਨਾਂ 'ਚ ਤੁਸੀਂ ਸਾਰੇ ਮੀਡੀਆ ਨੇ ਦੇਖਿਆ, ਕਾਨਫਰੰਸਾਂ ਦੇ ਵਿੱਚ ਵੀ ਤੇ ਚੈਨਲਾਂ ਦੇ ਵਿੱਚ ਵੀ, ਉਹ ਕਹਿੰਦੇ ਮੈਂ ਕੋਈ ਗਲਤੀ ਨਹੀਂ ਕੀਤੀ, ਮੈਂ ਤਾਂ ਉਹੀ ਵਿਵਾਦ ਮੁਕਾਉਣ ਲਈ ਗਲਤੀਆਂ ਨੂੰ ਝੋਲੀ ਪਾ ਲਿਆ। ਇਹ ਬਹੁਤ ਬਚਕਾਨਾ ਗੈਰ ਜ਼ਿੰਮੇਵਾਰ ਵਿਅਕਤੀਆਂ ਵਾਲਾ ਵਰਤਾਰਾ ਨਹੀਂ ਹੈਗਾ, ਬਹੁਤ ਵੱਡਾ ਗੁਨਾਹ ਵਾ ਉਦੋਂ ਵੀ, ਕਿਉਂਕਿ ਅਕਾਲ ਤਖਤ ਤਾਂ ਐਡੀ ਸੁਪਰੀਮ ਹਸਤੀ ਹੈ ਕਿ ਦੁਨੀਆ ਦਾ ਗੁਰੂ ਨਾਨਕ ਨਾਮ ਲੇਵਾ ਸਿੱਖ ਇਲਾਹੀ ਹੁਕਮ ਮੰਨਦਾ ਇਸ ਹੁਕਮ ਨੂੰ।
ਵੀ ਇੱਕ ਇੱਕ ਨਾਟਕਕਾਰਾਂ ਦੇ ਰੂਪ ਦੇ ਵਿੱਚ ਵੀ ਜਿਵੇਂ ਬੱਚੇ ਕਰਦੇ ਹੁੰਦੇ ਆ, ਅੱਜ ਮੈਂ ਮੰਨ ਗਿਆ, ਕੱਲ੍ਹ ਮੈਂ ਮੰਨ ਗਿਆ, ਬਹੁਤ ਵੱਡੀ ਇਹ ਗੁਨਾਹ ਵਾ। ਉਹਦੇ ਸਬੰਧ 'ਚ ਅਸੀਂ ਬੇਨਤੀ ਕੀਤੀ ਸੀ ਵੀ ਦੇਖੋ ਜੀ, ਇਹ ਜਿੱਦਣ 2 ਤਰੀਕ ਨੂੰ ਫੈਸਲੇ ਕੀਤੇ ਆ, ਸਿੱਖ ਜਗਤ ਨੇ ਕਾਫੀ ਰਾਹਤ ਮਹਿਸੂਸ ਕੀਤੀ ਸੀਗੀ, ਪਰ ਜਦੋਂ ਇਹ ਇਸ ਆਪਦੇ ਬਿਆਨ ਤੋਂ ਮੁੱਕਰੇ ਆ, ਜਾਂ ਇਹ ਕਹਿ ਲਓ ਵੀ ਅਕਾਲ ਤਖਤ ਦੇ ਹੁਕਮਾਂ ਤੋਂ ਭਗੌੜੇ ਹੋਏ ਆ, ਇਹ ਬੜੀ ਦੁਬਿਧਾ ਪਾਈ ਹੈ। ਬੇਸ਼ੱਕ ਚਲੋ ਕੋਈ ਗੱਲ ਨਹੀਂ, ਇਹ ਹੁਕਮ ਸਿੱਖ ਸੰਗਤਾਂ ਨੇ ਮੰਨਣਾ ਹੁੰਦਾ, ਸਿੱਖ ਸੰਗਤਾਂ ਨੂੰ ਪਤਾ ਇਹ ਜੇ ਮੁੱਕਰੇ ਆ ਤਾਂ ਉਹਨਾਂ ਪ੍ਰਤੀ ਕੀ ਵਿਵਹਾਰ ਕਰਨਾ, ਪਰ ਇਤਿਹਾਸ ਵੀ ਬਣਨ ਜਾ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਿੱਖ ਆਗੂ ਆ, ਕਿ ਉਹ ਹੁਕਮਾਂ ਨੂੰ ਦਰਕਨਾਰ ਕਰ ਦਿਆ ਕਰਨਗੇ? ਤੇ ਇਸ ਕਰਕੇ ਅਸੀਂ ਇਹ ਖਦਸ਼ਾ ਸੀਗਾ ਸਾਨੂੰ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਤੇ ਪ੍ਰਧਾਨ ਨੇ ਪਹਿਲਾ ਫਰਜ਼ ਹੁੰਦਾ ਜਿਹੜਾ ਅਕਾਲ ਤਖਤ ਦੇ ਹੁਕਮਾਂ ਨੂੰ ਲਾਗੂ ਕਰਾਉਣ ਲਈ। ਅਸੀਂ ਮੈਂਬਰ ਆਪਣੀ ਜ਼ਿੰਮੇਵਾਰੀ ਸਮਝ ਕੇ ਇਸ ਆਏ। ਦੂਸਰਾ ਸੀਗਾ ਜਿਹੜੀ 7 ਮੈਂਬਰੀ ਕਮੇਟੀ ਹੈ, ਜਿੰਨਾ ਕੁ ਮੀਡੀਆ ਰਾਹੀਂ ਸਾਨੂੰ ਜਾਣਕਾਰੀ ਹੈ ਵੀ ਸਿੰਘ ਸਾਹਿਬ ਨੇ ਕਿਹਾ ਵੀ ਇਹ ਸਟੈਂਡ ਕਰਦੀ ਹੈ 7 ਮੈਂਬਰ, ਇਹ ਇਹਨਾਂ ਦੀ ਸੁਪਰਵਿਜ਼ਨ 'ਚ ਭਰਤੀ ਹੋਊਗੀ, ਪਰ ਉਹ ਤਾਂ ਜਿਹੜੀ ਬਾਦਲ ਧਿਰ ਹੈ ਉਹ ਆਪਦੀ ਉਹ ਨਿਰੰਤਰ ਇਹ ਹੁਕਮਨਾਮੇ ਦੀ ਹੁਕਮਾਂ ਦੀ ਉਲੰਘਣਾ ਕਰਦੀ ਹੈ। ਤੀਸਰਾ ਸੀਗਾ ਜਿਹੜਾ ਪ੍ਰਕਾਸ਼ ਸਿੰਘ ਬਾਦਲ ਨੂੰ ਫਕਰੇ ਕੌਮ ਦਿੱਤਾ ਗਿਆ ਸੀ, ਉਦੋਂ ਵਿਡਰਾਅ ਕਰ ਲਿਆ ਸੀ। ਸਿੱਖ ਸੰਗਤਾਂ ਦੇ ਵਿੱਚ ਇਸ ਚੀਜ਼ ਨੂੰ ਬਹੁਤ ਸਲਾਹਿਆ ਗਿਆ ਸੀਗਾ ਵੀ ਬੜੇ ਲੰਬੇ ਅਰਸੇ ਦੇ ਬਾਅਦ ਸਿੰਘ ਸਾਹਿਬਾਨਾਂ ਨੇ ਅਕਾਲ ਤਖਤ ਦੀ ਗਰਿਮਾ ਨੂੰ ਸਿੱਖ ਭਾਵਨਾ ਦੇ ਅਨੁਸਾਰ ਉੱਚਾ ਕੀਤਾ, ਪਰ ਕੁਝ ਰਾਜਨੀਤਿਕ ਲੋਕ 5-4 ਹਜ਼ਾਰ ਦਾ ਇਕੱਠ ਕਰਕੇ ਉਹ ਲੋਕਾਂ ਤੋਂ ਬਾਹਾਂ ਖੜੀਆਂ ਕਰਾਉਂਦੇ ਆ ਵੀ ਜਿਹੜਾ ਪ੍ਰਕਾਸ਼ ਸਿੰਘ ਬਾਦਲ ਤੋਂ ਫਕਰੇ ਕੌਮ ਮਰਨ ਉਪਰੰਤ ਵਾਪਸ ਲਿਆ, ਉਹ 'ਤੇ ਪੁਨਰ ਵਿਚਾਰ ਕੀਤਾ ਜਾਵੇ, ਉਹ ਦੁਬਾਰਾ ਦਿੱਤਾ ਜਾਵੇ। ਇਹ ਅਕਾਲ ਤਖਤ ਨੂੰ ਚੈਲੰਜ ਆ, ਕਿਉਂਕਿ ਮੈਂ ਪਹਿਲਾਂ ਕਿਹਾ ਇਤਿਹਾਸ ਬਣਨ ਜਾ ਰਿਹਾ ਹਰ ਗੱਲ, ਤੇ ਕੱਲ੍ਹ ਨੂੰ ਕੋਈ ਹੋਰ ਆਗੂ ਉੱਠ ਕੇ 10-20 ਹਜ਼ਾਰ ਦਾ ਇਕੱਠ ਕਰਕੇ ਕਿਸੇ ਹੋਰ ਹੁਕਮ ਦੇ ਸਬੰਧ ਦੇ ਵਿੱਚ, ਕਿਸੇ ਹੋਰ ਗੁਰਮਤੇ ਦੇ ਵਿਰੋਧ ਦੇ ਵਿੱਚ ਬਾਹਾਂ ਖੜੀਆਂ ਕਰਾ ਕੇ ਇਹ ਗੱਲਾਂ ਕਰੂਗਾ, ਤੇ ਇਹ ਗੱਲਾਂ ਕੌਮ ਦੇ ਹਿੱਤ 'ਚ ਨਹੀਂ, ਪੰਥ ਦੇ ਹਿੱਤ 'ਚ ਨਹੀਂ, ਨਾ ਅਕਾਲ ਤਖਤ ਸਾਹਿਬ ਦੀ ਜਿਹੜੀ ਸੁਪਰੀਮ ਹਸਤੀ ਹੈ ਉਹਦੇ ਹਿੱਤ 'ਚ ਆ। ਇਹਨਾਂ ਗੱਲਾਂ ਕਰਕੇ ਅਸੀਂ ਆਏ ਸੀਗੇ ਤੇ ਸਿੰਘ ਸਾਹਿਬ ਤਾਂ ਹੈ ਨਹੀਂ ਸੀ, ਉਹਨਾਂ ਦੇ ਸਕੱਤਰ ਸਾਹਿਬ ਨੇ ਸਾਡੀ ਗੱਲ ਬੜੀ ਧਿਆਨ ਨਾਲ ਸੁਣੀ ਹੈ, ਉਹਨਾਂ ਰਾਹੀਂ ਅਸੀਂ ਆਪਣੀਆਂ ਭਾਵਨਾਵਾਂ ਦਾ ਉਜਾਗਰ ਵੀ ਕੀਤਾ। ਫਿਰ ਵੀ ਜਦੋਂ ਸਾਨੂੰ ਸਮਾਂ ਲੱਗਿਆ, ਅਸੀਂ ਗੈਰ ਅਫੀਸ਼ੀਅਲ ਤੌਰ ਤੇ ਟਾਈਮ ਟੂ ਟਾਈਮ ਸਿੰਘ ਸਾਹਿਬ ਨੂੰ ਵੀ ਮਿਲ ਲਾਂਗੇ, ਫੋਨ ਰਾਹੀਂ ਵੀ, ਨਿੱਜੀ ਤੌਰ ਤੇ ਵੀ। ਇਹ ਨਹੀਂ ਅਸੀਂ ਗੱਲ ਕਹਿਣ ਆਏ ਸੀਗੇ, ਤੁਸੀਂ ਪੁੱਛ ਸਕਦੇ ਹੋ।
ਪ੍ਰਧਾਨ ਜੀ, ਲੱਗਦਾ ਨਹੀਂ ਕਿ ਜਥੇਦਾਰ ਜੀ ਦੇ ਹੁਕਮ ਨਹੀਂ ਮੰਨਿਆ ਜਾ ਰਿਹਾ, ਇੱਕ ਵਾਰ ਫਿਰ ਦੁਬਾਰਾ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਇਹ ਤਾਂ ਹੁਣ ਸਾਰਿਆਂ ਨੂੰ ਪਤਾ, ਹੁਕਮ ਤਾਂ ਮੇਰੇ ਹਿਸਾਬ ਨਾਲ ਤਾਂ ਪੂਰਨ ਰੂਪ ਓਨਾ ਕੁ ਮੰਨਿਆ ਜਾ ਰਿਹਾ ਜਿੰਨਾ ਕੁ ਉਹਨਾਂ ਦੇ ਹਿੱਤ 'ਚ ਆ। ਅਕਾਲ ਤਖਤ ਦਾ ਜਿਹੜਾ ਹੁਕਮ ਜਿਵੇਂ ਕਹਿੰਦੇ ਆ ਸੁਪਰੀਮ ਹੈ, ਨਹੀਂ ਮੰਨਿਆ ਜਾ ਰਿਹਾ। ਜਦ ਕਿ ਕਈ ਗੱਲਾਂ ਇਨਡਾਇਰੈਕਟਲੀ ਹੁੰਦੀਆਂ। ਅੱਜ ਤੁਸੀਂ ਮੀਡੀਆ ਵਾਲੇ ਸਭ ਤੋਂ ਬੜੇ ਸਿਆਣੇ ਹੋ, ਇਨਡਾਇਰੈਕਟਲੀ ਵਾਰ-ਵਾਰ ਕਹਿ ਚੁੱਕੇ ਆ ਸਾਨੂੰ ਅਕਾਲ ਤਖਤ ਤੋਂ ਕਹਿੰਦੇ ਉਹ ਧਿਰਾਂ ਜਿਹੜੀ ਬਾਦਲ ਧਿਰ, ਅਕਾਲ ਤਖਤ ਸੁਪਰੀਮ ਨਹੀਂ, ਜ਼ੁਬਾਨ ਤੋਂ ਸੁਪਰੀਮ ਕਹਿੰਦੇ ਆ। ਉਹਨਾਂ ਲਈ ਕਾਨੂੰਨ, ਉਹਨਾਂ ਲਈ ਦੇਸ਼ ਦਾ ਸੰਵਿਧਾਨ, ਉਹਨਾਂ ਲਈ ਚੋਣ ਕਮਿਸ਼ਨ ਸੁਪਰੀਮ ਆ, ਅਕਾਲ ਤਖਤ ਨੂੰ ਸੁਪਰੀਮ ਨਹੀਂ ਮੰਨਦੇ ਉਹਨਾਂ ਦੇ ਵਰਤਾਰੇ ਤੋਂ।
ਜਿਵੇਂ ਭਰਤੀ ਦੀ ਗੱਲ ਕੀਤੀ ਸੀ, 7 ਮੈਂਬਰੀ ਕਮੇਟੀ ਹੀ ਭਰਤੀ ਕਰੇਗੀ, ਪਰ ਇਸ ਦੇ ਉਲਟ ਸੁਖਬੀਰ ਬਾਦਲ ਵੱਲੋਂ ਭਰਤੀ ਦੀ ਸ਼ੁਰੂਆਤ ਕੀਤੀ ਗਈ ਹੈ, ਕਿਵੇਂ ਦੇਖਦੇ ਹੋ?
ਆ ਉਹ ਇੱਕ ਧੜਾ ਵਾ, ਉਹ ਆਪਦੀ ਭਰਤੀ ਕਰਨ ਲੱਗ ਗਿਆ। ਸਾਨੂੰ ਦੇਖੋ ਨਿੱਜੀ ਤੌਰ ਤੇ ਮੈਂ ਕਹਾਂ ਉਸ ਭਰਤੀ ਨਾਲ ਸਾਡਾ ਕੋਈ ਸੰਬੰਧ ਨਹੀਂ। ਅਸੀਂ ਤਾਂ ਇਹ ਗੱਲ ਕਹਿੰਦੇ ਹਾਂ ਜੇ ਅਕਾਲ ਤਖਤ ਦੇ ਹੁਕਮ ਅਨੁਸਾਰ ਭਰਤੀ ਹੁੰਦੀ ਹੈ ਤਾਂ ਇੱਕ ਐਗਜ਼ਾਮਪਲ ਜਿਹੜੀ ਸਿੱਖ ਰਾਜਨੀਤਿਕਾਂ ਨੂੰ ਮਿਲਦੀ ਹੈ ਉਹ ਕਾਇਮ ਕਰਦੇ ਆ ਵੀ ਜਿਸ ਦਿਨ ਇੱਥੇ 2 ਦਸੰਬਰ ਨੂੰ ਫੈਸਲੇ ਹੋਏ ਸੀ, ਇਕੱਲੇ ਸਿੱਖ ਨਹੀਂ ਤੇ ਦੂਸਰੇ ਧਰਮਾਂ ਵਾਲੇ ਵੀ ਲੋਕ ਕਹਿੰਦੇ ਸੀ ਕਿੱਡੀ ਵੱਡੀ ਇਹਨਾਂ ਕੋਲ ਵਿਵਸਥਾ ਵਾ, ਵੱਡੇ ਤੋਂ ਵੱਡੇ ਰਾਜਨੀਤਿਕ ਲੋਕ, ਵੱਡੇ ਤੋਂ ਵੱਡੇ ਲੋਕ ਆਰਥਿਕ ਤੌਰ ਤੇ ਵਾਲੇ ਇੱਥੇ ਹੱਥ ਜੋੜ ਕੇ ਖੜ੍ਹ ਜਾਂਦੇ ਆ।
ਆਈਡੀ ਪਰ
ਗੱਲ ਤਾਂ ਉਹ ਪਿਰਤ ਦੀ ਸੀ, 7 ਮੈਂਬਰੀ ਕਰੇ 5 ਮੈਂਬਰੀ ਕਰੇ, ਉਹ ਸਾਡਾ ਸੰਬੰਧ ਨਹੀਂ। ਸਾਡਾ ਤਾਂ ਇਹ ਸੀ ਹੁਕਮ ਮੰਨਣਾ ਅਕਾਲ ਤਖਤ ਦਾ। ਅਕਾਲ ਤਖਤ ਸਾਹਿਬ ਨੇ, ਸਿੰਘ ਸਾਹਿਬ ਨੇ ਕਿਹਾ ਬਈ ਕਮੇਟੀ ਸਟੈਂਡ ਕਰਦੀ ਆ। ਜੇ ਅਕਾਲ ਤਖਤ ਸਾਹਿਬ ਸਾਨੂੰ ਕਹਿ ਦਿੰਦੇ ਸਿੱਖਾਂ ਨੂੰ ਮੀਡੀਆ ਰਾਹੀਂ ਚਾਹੇ ਨਿੱਜੀ ਤੌਰ ਤੇ ਬਈ ਇਹ 'ਚ ਅਸੀਂ ਫੇਰ ਬਦਲ ਕਰਦੇ ਹਾਂ, ਸਾਨੂੰ ਕੀ ਇਤਰਾਜ਼ ਸੀ?
ਲੱਗਦਾ ਨਾ ਕਿ ਕੁਰਸੀ ਦਾ ਮੋਹ ਹੀ ਜਿਹੜਾ ਕਿ ਇਹ ਸਭ ਹੁਕਮ ਮੰਨਣ ਤੋਂ ਇਨਕਾਰ ਕੀਤਾ ਜਾ ਰਿਹਾ।
ਕੁਰਸੀ ਦੇ ਮੋਹ ਨੇ ਤਾਂ ਸਾਰਾ ਕੁਝ ਤਹਿਸ ਨਹਿਸ ਕਰਤਾ। ਜਿਹੜਾ ਪਿਛਲੇ ਸਮੇਂ 'ਚ ਕੁਰਸੀਆਂ ਦੇ ਮੋਹ ਸੀ ਉਹਨਾਂ ਨੇ ਇੱਥੇ ਤੱਕ ਪਹੁੰਚਾਇਆ ਆਪਾਂ ਨੂੰ।
ਤੇ ਉਧਰ ਥਾਣਾ ਬਸੀ ਪਠਾਣਾ ਦੀ ਪੁਲਿਸ ਦੇ ਵੱਲੋਂ ਚਾਈਨਾ ਡੋਰ ਵੇਚਣ ਵਾਲਿਆਂ ਦੇ ਉੱਤੇ ਸ਼ਿਕੰਜਾ ਕੱਸਿਆ ਜਾ ਰਿਹਾ। ਸਖਤੀ ਕਰਦੇ ਹੋਏ ਇੱਕ ਵਿਅਕਤੀ ਨੂੰ ਜਿਹੜਾ ਆ ਚਾਈਨਾ ਡੋਰ ਦੇ ਨਾਲ ਫੜਿਆ ਗਿਆ ਹੈ। ਜਿਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਬਸੀ ਪਠਾਣਾ ਦੇ ਇੰਚਾਰਜ ਸੁਰੇਸ਼ ਕੁਮਾਰ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਇੱਕ ਵਿਅਕਤੀ ਦੇ ਵੱਲੋਂ ਚਾਈਨਾ ਡੋਰ ਜਿਹੜੀ ਹੈ ਚੋਰੀ ਦੇ ਨਾਲ ਵੇਚੀ ਜਾ ਰਹੀ ਹੈ, ਘਰ ਦੇ ਵਿੱਚ ਵੇਚੀ ਜਾ ਰਹੀ ਹੈ। ਤਾਂ ਉਹਨਾਂ ਦੇ ਵੱਲੋਂ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਗਿਆ, ਚਾਈਨਾ ਡੋਰ ਵੇਚਣ ਵਾਲਿਆਂ ਦੀ ਤਲਾਸ਼ੀ ਲਿੱਤੀ ਗਈ। ਹੁਣ ਦੱਸਿਆ ਕਿ ਗੁਪਤ ਸੂਚਨਾ ਦੇ ਅਨੁਸਾਰ ਸ਼ਿਵਾ ਨਾਮ ਦਾ ਇੱਕ ਵਿਅਕਤੀ ਜਿਹੜਾ ਕਿ ਚਾਈਨਾ ਡੋਰ ਦੀ ਵਿਕਰੀ ਕਰ ਰਿਹਾ ਸੀ ਤੇ ਉਸ ਦੇ ਕੋਲੋਂ 7 ਗੱਟੂ ਚਾਈਨਾ ਡੋਰ ਦੇ ਬਰਾਮਦ ਹੋਏ ਨੇ ਤੇ ਉਕਤ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ, ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਇਹ ਅਸੀਂ ਇਹਦੇ ਸੰਬੰਧ ਦੇ ਵਿੱਚ ਪਾਰਟੀਆਂ ਜਿਹੜੀਆਂ ਉਹ ਭੇਜੀਆਂ ਸੀਗੀਆਂ ਚਾਈਨਾ ਡੋਰ ਦੇ ਸੰਬੰਧ ਚ, ਤੇ ਸਾਨੂੰ ਹਦਾਇਤਾਂ ਨੇ ਮਾਨਯੋਗ ਐਸਐਸਪੀ ਸਾਹਿਬ ਤੇ ਮਾਨਯੋਗ ਡੀਐਸਪੀ ਸਾਹਿਬ ਬਸੀ ਪਠਾਣਾ ਜੀ ਦੀਆਂ, ਜਿਹਦੇ ਸੰਬੰਧ ਚ ਅਸੀਂ ਵੱਖ-ਵੱਖ ਪੁਲਿਸ ਪਾਰਟੀਆਂ ਸੀ ਜਿਹੜੀਆਂ ਉਹ ਸ਼ਹਿਰ 'ਚ ਭੇਜੀਆਂ ਸੀ ਤੇ ਉੱਥੋਂ ਸਾਡੀ ਇੱਕ ਪੁਲਿਸ ਪਾਰਟੀ ਨੂੰ ਇਨਫੋਰਮੇਸ਼ਨ ਮਿਲੀ ਕਿ ਜਿਹੜਾ ਸ਼ਿਵਾ ਹੈ, ਪੁੱਤਰ ਨੀਲ ਕਮਲ ਗਿਲਚਾ ਮਹੱਲਾ ਬਸੀ ਪਠਾਣਾ, ਆਪਣੇ ਘਰ 'ਚ ਚਾਈਨਾ ਡੋਰ ਰੱਖ ਕੇ ਵੇਚ ਰਿਹਾ ਹੈ। ਜਿਹਦੇ ਸੰਬੰਧ 'ਚ ਪੁਲਿਸ ਪਾਰਟੀ ਨੇ ਰੇਡ ਕੀਤੀ ਤਾਂ ਉਹਦੇ ਘਰ ਦੇ ਵਿੱਚੋਂ 7 ਸਾਨੂੰ ਗੱਟੂ ਨੇ ਜਿਹੜੇ ਚਾਈਨਾ ਡੋਰ ਦੇ ਬਰਾਮਦ ਹੋਏ ਨੇ। ਉਹਦੇ ਖਿਲਾਫ FIR lodge ਹੋਈ ਹੈ ਤੇ ਦੋਸ਼ੀ ਸ਼ਿਵਾ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਅਸੀਂ 2 ਫਰਵਰੀ ਨੂੰ ਆਪਣੀਆਂ ਪੁਲਿਸ ਟੀਮਾਂ ਬਣਾ ਕੇ ਸ਼ਹਿਰ 'ਚ ਭੇਜਾਂਗੇ, ਪਿੰਡਾਂ 'ਚ ਵੀ ਭੇਜਾਂਗੇ ਤੇ ਨਾਕਾਬੰਦੀ ਵੀ ਕਰਾਂਗੇ। ਅਸੀਂ ਤੁਹਾਡੇ ਮਾਧਿਅਮ ਦੇ ਰਾਹੀਂ ਅਸੀਂ ਸਾਰੇ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਵੀ ਇਹ ਜਦੋਂ ਇਹ ਬਸੰਤ ਪੰਚਮੀ ਆਊਗੀ, ਉਹਦੇ 'ਚ ਚਾਈਨਾ ਡੋਰ ਦਾ ਇਸਤੇਮਾਲ ਬਿਲਕੁਲ ਨਾ ਕੀਤਾ ਜਾਵੇ ਤੇ ਜੇਕਰ ਕਿਸੇ ਨੂੰ ਕੋਈ ਚਾਈਨਾ ਡੋਰ ਸੰਬੰਧੀ ਕੋਈ ਇਨਫੋਰਮੇਸ਼ਨ ਮਿਲਦੀ ਆ ਤਾਂ ਸਾਨੂੰ ਉਹਨੂੰ ਦੱਸਿਆ ਜਾਵੇ, ਅਸੀਂ ਉਹਨਾਂ ਦੀ ਇਨਫੋਰਮੇਸ਼ਨ ਨੂੰ ਗੁਪਤ
ਤੇ ਉਧਰ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਮਹੱਦੀਆਂ ਵਿਖੇ ਗ੍ਰਾਮ ਪੰਚਾਇਤ ਦੇ ਵੱਲੋਂ ਆਮ ਇਜਲਾਸ ਸੱਦਿਆ ਗਿਆ, ਜਿਸ ਦੇ ਵਿੱਚ ਵੱਖ-ਵੱਖ ਪਿੰਡ ਦੀ ਬਿਹਤਰੀ ਦੇ ਲਈ ਵੱਡੇ ਮਤੇ ਵੀ ਪਾਸ ਕੀਤੇ ਗਏ। ਖਾਸ ਤੌਰ ਤੇ ਪਿੰਡ ਦੇ ਬੱਚਿਆਂ ਨੂੰ ਵੱਡੇ ਅਫਸਰ ਬਣਾਉਣ ਦੇ ਲਈ ਪੰਚਾਇਤ ਦੇ ਵੱਲੋਂ ਇੱਕ ਮਤਾ ਪਾਸ ਕੀਤਾ ਗਿਆ ਹੈ। ਪੰਚਾਇਤ ਸਕੱਤਰ ਖੁਸ਼ਵਿੰਦਰ ਸਿੰਘ ਤੇ ਸਰਪੰਚ ਕੁਲਦੀਪ ਸਿੰਘ ਨੇ ਕਿਹਾ ਕਿ ਸਾਡੇ ਬੱਚੇ ਰੋਜ਼ਗਾਰ ਦੀ ਤਲਾਸ਼ ਦੇ ਲਈ ਵਿਦੇਸ਼ਾਂ ਦੇ ਵੱਲ ਤੁਰੇ ਹੋਏ ਨੇ, ਜਿਨ੍ਹਾਂ ਨੂੰ ਮੁੜ ਤੋਂ ਆਪਣੇ ਸੂਬੇ ਦੇ ਵਿੱਚ ਰਹਿ ਕੇ ਸੂਬੇ ਦੀ ਤਰੱਕੀ ਅਤੇ ਸੇਵਾ ਕਰਨ ਦੇ ਲਈ ਗ੍ਰਾਮ ਪੰਚਾਇਤ ਦੇ ਵੱਲੋਂ ਪਿੰਡ ਦੇ ਬੱਚਿਆਂ ਨੂੰ IAS ਅਤੇ PCS ਦੀ ਪੜ੍ਹਾਈ ਕਰਾਉਣ ਦਾ ਬੇੜਾ ਚੁੱਕਿਆ ਗਿਆ ਹੈ, ਤਾਂ ਜੋ ਸਾਡੇ ਬੱਚੇ ਵਿਦੇਸ਼ ਜਾਣ ਦੀ ਬਜਾਏ ਸੂਬੇ ਦੇ ਵਿੱਚ ਰਹਿ ਕੇ ਹੀ ਵੱਡੇ ਅਫਸਰ ਬਣ ਕੇ ਸੂਬੇ ਦੀ, ਦੇਸ਼ ਦੀ ਸੇਵਾ ਕਰ ਸਕਣ। ਵਿਦਿਆਰਥੀ ਸੁਖਦੀਪ ਕੌਰ ਨੇ ਇਸ ਮੌਕੇ ਤੇ ਕਿਹਾ ਕਿ ਪੰਚਾਇਤ ਦੇ ਵੱਲੋਂ ਪਾਏ ਗਏ ਮਤੇ ਜਿਹੜੇ ਨੇ ਉਹਨਾਂ ਦੀ ਸ਼ਲਾਘਾ ਕਰਨੀ ਬਣਦੀ ਹੈ। IAS ਅਤੇ PCS ਦੀ ਪੜ੍ਹਾਈ ਕਰਨਾ ਚਾਹੁੰਦੇ ਨੇ, ਪਰ ਗਰੀਬੀ ਦੇ ਕਰਕੇ ਉਹ ਨਹੀਂ ਕਰ ਪਾਏ ਸੀ, ਜਿਹੜੇ ਕਿ ਹੁਣ ਨਿਰੰਤਰ ਆਪਣੀ ਪੜ੍ਹਾਈ ਨੂੰ ਜਾਰੀ ਰੱਖਣ। ਪੰਚਾਇਤ ਦੇ ਵੱਲੋਂ ਜੋ ਫੈਸਲਾ ਲਿਆ ਗਿਆ ਹੈ, ਉਸ ਦੇ ਨਾਲ ਉਹਨਾਂ ਦਾ ਹੁਣ ਸੁਪਨਾ ਜਿਹੜਾ ਉਹ ਪੂਰਾ ਹੋ ਸਕਦਾ ਹੈ। ਇਸ ਮਤੇ ਦੇ ਨਾਲ ਪਿੰਡ ਦੇ ਬੱਚੇ ਅਫਸਰ ਬਣਨਗੇ ਅਤੇ ਆਪਣੀ ਮੰਜ਼ਿਲ ਜਿਹੜੀ ਆ ਉਸ ਨੂੰ ਹਾਸਲ ਕਰ ਸਕਣਗੇ।
ਹਾਂਜੀ, ਅੱਜ ਗ੍ਰਾਮ ਸਭਾ ਦਾ ਪੰਚਾਇਤ ਵੱਲੋਂ ਇਜਲਾਸ ਬੁਲਾਇਆ ਜੀ ਗਿਆ ਸੀ। ਉਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਫੈਸਲਾ ਲਿਆ ਜੀ, ਪੰਚਾਇਤ ਨੇ ਮਤਾ ਪਾਸ ਕੀਤਾ ਕਿ IAS ਤੇ PCS ਦੇ ਜਿਹੜੇ ਬੱਚੇ ਨੇ ਪਿੰਡ ਦੇ ਵਿੱਚ ਕੋਈ ਕੋਚਿੰਗ ਸੈਂਟਰ ਦੇ ਵਿੱਚ ਜਿਹੜੇ ਤਿਆਰੀ ਕਰਨਗੇ, ਉਹਦਾ ਜਿਹੜਾ ਖਰਚਾ ਹੈ ਉਹ ਪੰਚਾਇਤ ਵੱਲੋਂ ਕੀਤਾ ਜਾਊਗਾ ਜੀ।
ਤੇ ਹੋਰ ਕੀ ਅਹਿਮ ਜਿਹੜੇ ਮਤੇ ਲਏ?
ਦੂਜਾ ਜੀ, ਪਿੰਡ ਵਿੱਚ ਲਾਇਬ੍ਰੇਰੀ ਹੈ ਜਿਹੜੀ ਉਹ ਬਣਾਉਣੀ ਅਸੀਂ ਨੇ, ਤੇ ਸਾਡੇ ਡਿਸਪੈਂਸਰੀ ਦਾ ਬਿਲਡਿੰਗ ਦਾ ਕੰਮ ਚੱਲ ਰਿਹਾ, ਉਹ ਅਸੀਂ ਪੂਰਾ ਕਰਨਾ, ਤਾਂ ਕਿ ਜਿਹੜੇ ਪਿੰਡ ਦੇ ਵਸਨੀਕ ਨੇ ਜਿਹੜੇ ਉਹਨਾਂ ਨੂੰ ਬਾਹਰ ਨਾ ਇਲਾਜ ਵਾਸਤੇ ਜਾਣਾ ਪਿਆ। ਸਾਡੇ ਪਿੰਡ ਦੇ ਵਿੱਚ ਡਾਕਟਰ ਆਉਂਦੇ ਨੇ ਜੀ, ਤੇ ਉਹਨੂੰ ਵਧੀਆ ਅਸੀਂ ਡਿਸਪੈਂਸਰੀ ਨੂੰ ਚੰਗੀ ਤਰ੍ਹਾਂ ਜੀ।
ਕਿੰਨੇ ਕਿੰਨੇ ਲੱਖ ਦੀ ਲਾਗਤ ਜਿਹੜੇ ਮਤੇ ਪਾਸ ਕੀਤੇ ਨੇ?
ਇਹ ਲਗਭਗ ਹਾਲੇ ਅਸੀਂ ਐਸਟੀਮੇਟ ਲਾਵਾਂਗੇ ਜੀ, ਜਿੰਨੇ ਜਿਵੇਂ ਜਿਵੇਂ ਖਰਚਾ ਹੋਊਗਾ ਜੀ ਅਸੀਂ ਉਹ ਪਾਸ ਕਰਾਂਗੇ। ਲਗਭਗ ਅਸੀਂ 15-20 ਲੱਖ ਦੇ ਅੱਜ ਜਿਹੜੇ ਮਤੇ ਨੇ ਉਹ ਪਾਸ ਕੀਤੇ।
ਇੱਕ ਤਾਂ ਜੀ ਪਹਿਲਾ ਮਤਾ ਪਾਇਆ ਜੀ ਅਸੀਂ IAS ਤੇ PCS ਦੀ ਜੋ ਬੱਚਾ ਤਿਆਰੀ ਕਰੂਗਾ ਤੇ ਉਹਦਾ ਸਾਰਾ ਖਰਚਾ ਅਸੀਂ ਕੋਚਿੰਗ ਦਾ ਜੋ ਵੀ ਹੋਊਗਾ ਉਹ ਪੰਚਾਇਤ ਵੱਲੋਂ ਕੀਤਾ ਜਾਊਗਾ ਜੀ। ਤੇ
ਇਹ ਕਿਵੇਂ ਕਿਵੇਂ ਸੋਚਿਆ ਜਿਹੜਾ ਇਹ ਮਤਾ ਤੁਸੀਂ?
ਇਹ ਇਸ ਕਰਕੇ ਹੀ ਮੰਨ ਲਓ ਕਈ ਵਾਰੀ ਬੱਚਾ ਪੜ੍ਹਨਾ ਚਾਹੁੰਦਾ ਹੁੰਦਾ ਤੇ ਘਰ ਦੇ ਹਾਲਾਤ ਇੱਦਾਂ ਦੇ ਹੁੰਦੇ ਆ ਤੇ ਉਨੀ ਕੋਚਿੰਗ 'ਤੇ ਖਰਚਾ ਨਹੀਂ ਕਰ ਸਕਦੇ, ਇਸ ਕਰਕੇ ਵੀ ਉਹ ਬੱਚੇ ਦੀ ਪੜ੍ਹਾਈ ਉੱਥੇ ਹੀ ਰੁਕ ਜਾਂਦੀ ਹੈ। ਅਤੇ ਮਨ ਦੇ ਵਿੱਚ ਆਇਆ ਕਿ ਵੀ ਜਿਹੜਾ ਬੱਚਾ ਪੜ੍ਹਨਾ ਚਾਹੁੰਦਾ ਤਾਂ ਉਹ ਅੱਗੇ ਜਾ ਕੇ ਇੱਕ ਤਾਂ ਸਾਡੇ ਪਿੰਡ ਦਾ ਨਾਮ ਰੋਸ਼ਨ ਹੋਊਗਾ ਜੀ, ਜੇ ਕੱਲ੍ਹ ਨੂੰ IAS ਜਾਂ PCS ਬੱਚਾ ਬਣ ਕੇ ਕੁਰਸੀ 'ਤੇ ਬਹਿੰਦਾ ਜੀ। ਇਸ ਕਰਕੇ ਇਹ ਉਪਰਾਲਾ ਕਰਿਆ ਜੀ ਅਸੀਂ।
ਤੇ ਹੋਰ ਕਿਹੜੇ ਮਤੇ ਨੇ?
ਹੋਰ ਜਿਵੇਂ ਲਾਇਬ੍ਰੇਰੀ ਖੋਲ੍ਹਣੀ ਹੈ ਜੀ ਪਿੰਡ ਦੇ ਵਿੱਚ, ਅਤੇ ਵੱਡੀ ਆਪਣੇ ਸਟੇਡੀਅਮ ਬਣ ਰਿਹਾ ਜੀ ਗਰਾਊਂਡ ਦਾ, ਉਹਦਾ ਕੰਮ ਤਿਆਰ ਚੱਲ ਰਿਹਾ ਜੀ, ਅਤੇ ਇੱਕ ਆਪਣਾ ਪਾਰਕ ਬਣ ਰਹੀ ਹੈ ਜੀ ਪਿੱਛੇ, ਡਿਸਪੈਂਸਰੀ ਬਣ ਰਹੀ ਹੈ ਜੀ। ਇਹ ਸਾਰੇ ਕੰਮ ਪੂਰੇ ਕਰਕੇ ਪਿੰਡ ਦੀ ਸੇਵਾ ਕਰਨੀ ਜੀ।
ਆਮ ਇਜਲਾਸ ਸੱਦਿਆ ਗਿਆ, ਕੀ ਸਹਿਮਤੀ ਹੋਈ ਸਾਰਿਆਂ ਦੀ?
ਹਾਂਜੀ, ਪਿੰਡ ਤਕਰੀਬਨ ਸਾਰਾ ਸਹਿਮਤ ਆ ਜੀ, ਅਤੇ ਬਾਕੀ ਜੋ ਵੀ ਅੱਗੇ ਕਹਿਣਗੇ ਇਹਨਾਂ ਦੀ ਸਹਿਮਤੀ ਨਾਲ ਉਵੇਂ ਹੀ ਸਾਰੇ ਕੰਮ ਕਰਿਆ ਕਰਾਂਗੇ।
ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਮੈਂ ਵੀ ਪੜ੍ਹਨਾ ਚਾਹੁੰਦੀ ਸੀ IPS। ਮੇਰੇ ਤਾਂ ਫਾਈਨੈਂਸ਼ੀਅਲੀ ਸਾਡੇ ਘਰ ਦੀ ਜਿਹੜੀ ਉਹ ਸੀ ਸਿਚੁਏਸ਼ਨ, ਉਹ ਠੀਕ ਨਹੀਂ ਸੀਗੀ। ਪੇਰੈਂਟਸ ਇੰਨਾ ਪੈਸਾ ਲਾ ਨਹੀਂ ਸੀ ਸਕਦੇ, ਇਸ ਲਈ ਮੈਂ ਸੋਚਿਆ ਸੀ ਵੀ ਚੱਲ ਛੱਡ ਦਿੰਦੀ ਹਾਂ। ਪਰ ਹੁਣ ਸਾਡੀ ਪੰਚਾਇਤ ਆ, ਜਿਹੜੇ ਸਾਡੇ ਸਰਪੰਚ ਸਾਹਿਬ, ਉਹ ਇਹ ਸਭ ਕਰਵਾਉਣ ਲੱਗੇ ਨੇ ਅਤੇ ਉਹਨਾਂ ਨੇ ਉਪਰਾਲਾ ਕੀਤਾ ਹੈ। ਇਸ ਲਈ ਮੈਂ ਮਤਲਬ ਅੱਗੇ ਕਰਨਾ ਚਾਹੁੰਦੀ ਹਾਂ ਵੀ ਮੈਂ ਵੀ ਕੁਛ ਬਣ ਸਕਾਂ। ਅਤੇ ਮੈਂ ਹੋਰਨਾਂ ਕੁੜੀਆਂ ਨੂੰ ਵੀ ਇਹੀ ਕਹਿਣਾ ਚਾਹੂੰਗੀ ਵੀ ਜੇ ਕਿਤੇ ਮਤਲਬ ਇਹੋ ਜਿਹਾ ਕੁਛ ਕਰਾਉਂਦੇ ਨੇ ਤੁਹਾਡੇ ਪਿੰਡ ਦੇ ਸਰਪੰਚ ਸਾਹਿਬ ਜਾਂ ਹੋਰ ਕੋਈ ਇੱਦਾਂ ਦੀ ਤੁਹਾਨੂੰ ਮਿਲਦੀ ਆ, ਤਾਂ ਤੁਹਾਨੂੰ ਕਰਨਾ ਚਾਹੀਦਾ, ਮਤਲਬ ਬਣਨਾ ਚਾਹੀਦਾ IPS। ਕਦੇ ਵੀ ਇਹੋ ਜਿਹਾ ਮੌਕਾ ਗਵਾਉਣਾ ਨਹੀਂ ਚਾਹੀਦਾ।
ਪੰਚਾਇਤ ਦੇ ਜਿਹੜੇ ਮਤਾ ਪਾਸ ਕੀਤਾ, ਉਹਨੂੰ ਕਿਵੇਂ ਦੇਖਦੇ ਹੋ?
ਵਧੀਆ ਹੀ ਸੋਚਦੇ ਹਾਂ ਵੀ ਵਧੀਆ ਕੀਤਾ, ਇਹਦੇ ਨਾਲ ਕਈ ਕੁੜੀਆਂ ਦੇ ਭਵਿੱਖ ਬਣ ਜਾਂਦੇ ਨੇ, ਅੱਗੇ ਜਾ ਕੇ ਉਹਨਾਂ ਨੂੰ ਕਿਸੇ ਉਹ 'ਚ ਪ੍ਰੋਬਲਮ ਨਹੀਂ ਆਉਂਦੀ।
ਤੁਸੀਂ ਕਿਵੇਂ ਸੋਚਿਆ, ਹੁਣ ਪੜ੍ਹਾਈ ਕਿੱਥੇ ਕਰ ਰਹੇ ਹੋ ਫਿਰ?
ਮੈਂ ਜੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ 'ਚ ਕਰ ਰਹੀ ਹਾਂ ਪੜ੍ਹਾਈ।
ਕਿਵੇਂ ਸੋਚਿਆ ਕਿ ਜਿਵੇਂ ਕਿ IPS ਦੀ ਪੜ੍ਹਾਈ ਬਾਰੇ ਕਿਵੇਂ ਸੋਚਿਆ?
ਮੈਂ ਪਹਿਲਾਂ ਤਾਂ ਬਾਹਰ ਜਾਣਾ ਚਾਹੁੰਦੀ ਸੀ, ਫਿਰ ਉਹ ਤੋਂ ਬਾਅਦ ਮੈਂ ਪੇਰੈਂਟਸ ਕੋਲ ਇੰਨੇ ਪੈਸੇ ਹੈ ਨਹੀਂ ਸੀ ਵੀ ਉਹ ਲਾ ਸਕਣ, ਇਸ ਲਈ ਮੈਂ ਸੋਚਿਆ ਵੀ ਇੱਧਰ ਰਹਿ ਕੇ ਹੀ ਕੁਛ ਕਰ ਲੈਂਦੇ ਹਾਂ, ਕੁਛ ਵਧੀਆ ਸੋਚ ਲੈਂਦੇ ਹਾਂ। ਫਿਰ ਸੋਸ਼ਲ ਮੀਡੀਆ 'ਤੇ ਇਹੋ ਜਿਹੀਆਂ ਚੀਜ਼ਾਂ ਆਉਂਦੀਆਂ ਰਹਿੰਦੀਆਂ ਨੇ, ਮੈਂ ਇਹ ਵੀ ਸੋਚਿਆ ਵੀ ਜਦੋਂ ਹੋਰ ਕੁੜੀਆਂ ਬਣ ਸਕਦੀਆਂ ਨੇ ਤਾਂ ਮੈਂ ਵੀ ਬਣ ਸਕਦੀ ਹਾਂ।
ਸੋ ਇਹ ਸੀ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ। ਪਲ ਪਲ ਦੀ ਅਪਡੇਟ ਦੇਖਣ ਵਾਸਤੇ ਤੁਸੀਂ ਜੁੜੇ ਰਹੋ the unmute ਦੇ ਨਾਲ। ਫਿਲਹਾਲ ਇਜਾਜ਼ਤ ਚਾਹਾਂਗੇ, ਧੰਨਵਾਦ।